ਲੋਕ ਸਭਾ ਦੀਆਂ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ।
ਕਰਪਸ਼ਨ ਇੱਕ ਸਭ ਤੋਂ ਵੱਡਾ ਮੁੱਦਾ ਹੈ। ਪੈਸੇ ਦਿਓ ਫੇਰ ਕੰਮ ਹੋਣਾ ਕੋਈ ਵੀ, ਅਵਲ ਤੇ ਕੰਮ ਹੁੰਦਾ ਹੀ ਨਹੀਂ, ਜੇ ਹੁੰਦਾ ਤੇ ਪੈਸੇ ਦੇ ਕੇ ਫੇਰ।
ਵੋਟਾਂ ਸਾਰੇ ਮੰਗਣ ਆ ਜਾਂਦੇ, ਪਰ ਕੰਮ ਕੋਈ ਨਹੀਂ ਕਰਦਾ ਹੈਗਾ। ਜ਼ਮੀਨ ਵੇਚ ਕੇ ਹਨਾ, ਪੈਲੀ ਪੁਲੀ ਵੇਚ ਕੇ ਆਪਾਂ ਨੂੰ ਬਾਹਰ ਜਾਣਾ ਪੈਂਦਾ।
ਸਰਕਾਰ ਨੂੰ ਇੱਕ ਤਾਂ ਨਸ਼ੇ ਦੂਰ ਕਰਨੇ ਚਾਹੀਦੇ ਨੇ, ਦੂਜੇ ਉਹਨਾਂ ਨੂੰ ਇੱਥੇ ਵੱਧ ਤੋਂ ਵੱਧ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ ਨੇ ਤੇ ਸਾਰਾ ਕੁਝ ਇੱਥੇ ਵਧੀਆ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
India News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲੋਕ ਸਭਾ ਦੀਆਂ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਤੇ ਲਗਾਤਾਰ ਵੱਖ-ਵੱਖ ਸਿਆਸੀ ਗਲਿਆਰੇ ਦੇ ਵਿੱਚ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ। ਉਸ ਤਰੀਕੇ ਨਾਲ ਸਾਡੀ India News Punjab ਦੀ ਖਾਸ ਪੇਸ਼ਕਸ਼ ਕਿ ਅਸੀਂ ਨੌਜਵਾਨਾਂ ਨਾਲ ਮਿਲ ਰਹੇ ਹਾਂ, ਬਜ਼ੁਰਗਾਂ ਨਾਲ ਮਿਲ ਰਹੇ ਹਾਂ ਤੇ ਪਿੰਡਾਂ 'ਚ ਸੱਥਾਂ 'ਚ ਜਾ ਕੇ ਗੱਲ ਕਰ ਰਹੇ ਹਾਂ ਕਿ ਲੋਕ ਇਸ ਵਾਰ ਕਿਸ ਤਰੀਕੇ ਦੀ ਸਰਕਾਰ ਵੇਖਣਾ ਚਾਹੁੰਦੇ ਨੇ, ਕਿਉਂਕਿ ਹਰ 5 ਸਾਲ ਬਾਅਦ ਵੋਟਾਂ ਪੈਂਦੀਆਂ ਨੇ, ਸਰਕਾਰਾਂ ਬਣ ਜਾਂਦੀਆਂ ਨੇ, ਪਰ ਲੋਕਾਂ ਦੇ ਮਸਲੇ ਕਿਤੇ ਨਾ ਕਿਤੇ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਨੇ। ਪਰ ਇਸ ਵਾਰ ਸਾਡੀ India News Punjab ਦੀ ਖਾਸ ਪੇਸ਼ਕਸ਼ ਕਿ ਅਸੀਂ ਲੋਕਾਂ ਦੇ ਘਰਾਂ 'ਚ ਜਾ ਰਹੇ ਹਾਂ, ਪਿੰਡਾਂ 'ਚ ਜਾ ਰਹੇ ਹਾਂ ਤੇ ਇਸ ਵੇਲੇ ਅਸੀਂ ਸਾਡੇ ਨਾਲ ਇਹ ਇੰਸਟੀਚਿਊਟ ਦੇ ਸਟੂਡੈਂਟ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਸਾਰੇ ਵਿਦਿਆਰਥੀਆਂ ਨਾਲ ਕਿ ਉਹ ਕਿਸ ਤਰੀਕੇ ਦੀ ਸਰਕਾਰ ਵੇਖਣੀ ਚਾਹੁੰਦੇ ਨੇ, ਕਿਉਂਕਿ ਹੁਣ ਵੋਟ ਇਹਨਾਂ ਦਾ ਟਾਈਮ ਆਉਣਾ ਹੈ, ਇਹਨਾਂ ਨੇ ਪਹਿਲੀ ਵਾਰੀ ਵੋਟ ਆਪਣੀ ਅਦਾ ਕਰਨੀ ਆ। ਪਰ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿ ਕਿਸ ਤਰੀਕੇ ਦੀ ਸਰਕਾਰ ਵੇਖਣੀ ਚਾਹੁੰਦੇ ਨੇ। ਤੁਸੀਂ ਵੇਖ ਰਹੇ ਹੋ ਕਿ ਇਸੇ ਬੱਚੇ ਸਾਰੇ ਕਲਾਸ 'ਚ ਬੈਠੇ ਹੋਏ ਨੇ। ਅਸੀਂ ਲਗਾਤਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਹੈ ਪੇਸ਼ ਕੀਤੀ ਜਾਵੇ। ਉਸੇ ਤਰੀਕੇ ਨਾਲ ਅਸੀਂ ਨੌਜਵਾਨਾਂ ਨਾਲ ਗੱਲ ਕਰਾਂਗੇ। ਇੱਥੇ ਸਾਡੇ ਨਾਲ ਲੜਕੀਆਂ ਵੀ ਬੈਠੀਆਂ ਹੋਈਆਂ, ਲੜਕੇ ਵੀ ਬੈਠੇ ਹੋਏ ਨੇ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਲੋਕ ਸਭਾ ਦੀਆਂ ਇਲੈਕਸ਼ਨਸ ਦਾ ਬਿਗਲ ਵੱਜ ਚੁੱਕਾ ਵਾ, ਪ੍ਰਚਾਰ ਹੋਣਾ ਸ਼ੁਰੂ ਹੋ ਗਿਆ, ਘਰਾਂ 'ਚ ਵੋਟਾਂ ਮੰਗਣ ਲਈ ਜਿਹੜੇ ਲੀਡਰ ਆ ਉਹ ਵੀ ਪਹੁੰਚ ਰਹੇ ਨੇ। ਕਿਹੜੇ ਮਨਸੂਬੇ ਰੱਖੇ ਨੇ ਇਸ ਵਾਰ ਜਿਹੜੇ ਵੋਟ ਪਾਉਣ ਲਈ?
ਮਨਸੂਬੇ ਤਾਂ ਇਹੀ ਹੈ ਜੀ ਕਿ ਪਹਿਲਾਂ ਤੇ ਨੌਕਰੀਆਂ ਦੇਣ, ਜੇ ਹੁਣ ਜਿੱਦਾਂ ਪੰਜਾਬ ਪੁਲਿਸ ਦੀ ਭਰਤੀ ਆਈ ਆ 4 ਸਾਲ ਬਾਅਦ, 2 ਸਾਲ ਬਾਅਦ, 3 ਸਾਲ ਬਾਅਦ, ਸਾਲ ਬਾਅਦ ਨੌਕਰੀਆਂ ਦੇਣ। ਅਸੀਂ ਆਇਲਸ ਗੱਲ ਹੀ ਕਰਨੀ, ਫਿਰ ਨੌਕਰੀਆਂ ਜਾਣੇ। ਹੁਣ ਬੱਚੇ ਬਾਹਰ ਜਾ ਰਹੇ, ਅਸੀਂ ਵੀ ਬਾਹਰ ਜਾਣਾ ਹੈ ਕਿ ਨੌਕਰੀ ਹੈ ਨਹੀਂ ਨਾ ਕੋਈ, ਸਾਲ ਬਾਅਦ ਸਾਲ ਬਾਅਦ ਨੌਕਰੀ ਆਏ ਤੇ ਉਹ ਹੋ ਸਕਦਾ।
ਠੀਕ ਹੈ, ਹੋਰ ਕੀ ਰੱਖਿਆ ਹੈ ਮਨ ਦੇ ਵਿੱਚ? ਕਿਉਂਕਿ ਜਿਸ ਤੇ ਵੀ ਹੁਣ ਲੀਡਰਾਂ ਨੇ ਘਰਾਂ 'ਚ ਆਉਣਾ ਹੈ ਵੋਟਾਂ ਮੰਗਣ ਲਈ, ਕੁਛ ਆਪਾਂ ਰੱਖਿਆ ਹੋਣਾ, ਮੁੱਦੇ ਰੱਖੇ ਹੋਣੇ ਆ ਵੀ ਇਹਨਾਂ ਮੁੱਦਿਆਂ ਤੇ ਗੱਲ ਕਰਾਂਗੇ ਲੀਡਰਾਂ ਨਾਲ ਤੇ ਫਿਰ ਵੋਟ ਪਾਵਾਂਗੇ।
ਮੁੱਦੇ ਕਰਪਸ਼ਨ ਇੱਕ ਸਭ ਤੋਂ ਵੱਡਾ ਮੁੱਦਾ ਹੈ ਕਿ ਆਪਣੇ ਇੰਡੀਆ 'ਚ ਕਿ ਜਿਹੜਾ ਵੀ ਕੰਮ ਕਰਨਾ ਹੈ ਪਹਿਲਾਂ ਤੇ ਕੋਈ ਪੈਸੇ ਦਿਓ ਫੇਰ ਕੰਮ ਹੋਣਾ ਕੋਈ ਵੀ, ਅਵਲ ਤੇ ਕੰਮ ਹੁੰਦਾ ਹੀ ਨਹੀਂ, ਜੇ ਹੁੰਦਾ ਤੇ ਪੈਸੇ ਦੇ ਕੇ ਫੇਰ ਆ। ਹਾਂਜੀ।
ਪਰ ਤੁਸੀਂ ਹੁਣ ਦੇਖਿਆ ਕਿ ਆਈਲੈਟਸ ਸੈਂਟਰਾਂ ਦੇ ਉੱਤੇ ਤੁਸੀਂ ਆਉਂਦੇ ਹੋ ਆਈਲੈਟਸ ਕਰਨ ਵਾਸਤੇ, ਕਿ ਇੱਕ ਨੀਤੀ ਬਣਾਈ ਹੈ ਕਿ ਅਸੀਂ ਇੱਥੋਂ ਪੜ੍ਹਨਾ ਹੈ, ਪਲੱਸ 2 ਕਰਨੀ ਹੈ, ਆਈਲੈਟਸ ਕਰਨੀ ਤੇ ਬਾਹਰ ਚਲ ਜਾਣਾ। ਕੀ ਹੋਰ ਵੀ ਕੋਈ ਵਿਚਾਰ ਰੱਖਿਆ ਸਰਕਾਰ ਗੜੀ ਵੀ ਸਵਾਲ ਰੱਖੇ ਜਾਣਗੇ ਕਿ ਇੱਥੇ ਨੌਕਰੀਆਂ ਮਿਲਣ, ਇੱਥੇ ਨੌਜਵਾਨ ਰਹਿ ਕੇ ਇੱਥੇ ਚੰਗੀਆਂ ਵਧੀਆ ਸਰਵਿਸਾਂ ਕਰਨ, ਇੱਥੇ ਵਧੀਆ ਰਹਿਣ?
ਇਹੀ ਹੈ ਜੀ ਕਿ ਸਾਲ ਬਾਅਦ ਨੌਕਰੀ ਕੱਢਣ, ਕਿ ਹਰ ਪੋਸਟਾਂ ਕੱਢਣ, ਕਿ ਪੰਜਾਬ ਪੁਲਿਸ ਦੀ ਭਰਤੀ ਆਈ ਆ 1710 ਸੀਟਾਂ ਹੈ ਮੇਰੇ ਹਿਸਾਬ ਨਾਲ, ਕਾਂਸਟੇਬਲ ਦੀ ਭਰਤੀ ਆ ਪਲੱਸ 2 ਦੀ, ਹੁਣ ਫੇਰ 2 ਜਾਂ 2.5 ਸਾਲ ਬਾਅਦ ਉਦੋਂ ਉਮਰ ਹੋ ਜਾਂਦੀ ਹੈ, ਫਿਰ ਇਹੀ ਐਂਡ ਤੇ ਬਚਦਾ ਕਿ ਆਇਲਸ ਕਰੋ ਤੇ ਬਾਹਰ ਜਾਓ।
ਠੀਕ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਲੋਕ ਸਭਾ ਦੀ ਇਲੈਕਸ਼ਨਸ? ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ, ਵੀਰ ਜੀ ਹੋਣਾ ਨੇ ਵੀ ਦੱਸਿਆ ਕਿ ਆਈਲੈਟਸ ਕਰਨ ਆਏ ਹੋ, ਇੱਕ ਸੁਪਨਾ ਹੁੰਦਾ ਕਿ ਮੈਂ ਚੰਗਾ ਇਨਸਾਨ ਬਣਾ, ਪੜ੍ਹ ਲਿਖ ਕੇ ਮੇਰਾ ਨਾਮ ਹੋਵੇ। ਕਿਹੜੇ ਇਸ ਵੇਲੇ ਜਿਸ ਤਰੀਕੇ ਨਾਲ ਵੋਟ ਮੰਗਣ ਆਉਣੀ ਹੈ, ਵੋਟਾਂ ਦਾ ਪ੍ਰਚਾਰ ਚੱਲ ਰਿਹਾ ਆ, ਕੀ ਮੁੱਦੇ ਰਹਿਣਗੇ?
ਦੇਖੋ ਜੀ, ਮੁੱਦੇ ਦੇ ਇਦਾਂ ਹੈਗੇ ਆ ਵੀ ਵੋਟਾਂ ਸਾਰੇ ਮੰਗਣ ਆ ਜਾਂਦੇ, ਪਰ ਕੰਮ ਕੋਈ ਨਹੀਂ ਕਰਦਾ ਹੈਗਾ। ਤੇ ਉਹ ਹਰ ਚੀਜ਼ ਦੇ ਵਿੱਚ ਸਿਫਾਰਿਸ਼ ਚੱਲਦੀ ਹੈਗੀ ਅੱਜ ਕੱਲ੍ਹ। ਪੰਜਾਬ ਪੁਲਿਸ ਦੀ ਭਰਤੀ ਲਓ, ਵੇਖ ਲਓ, ਆਪਾਂ ਵੀ ਸਾਰੇ ਫਾਰਮ ਭਰਦੇ ਆ, ਪਹਿਲਾਂ ਪੈਸੇ ਇਕੱਠੇ ਕਰ ਲੈਂਦੇ ਆ ਹਨਾ, ਭਰਤੀ ਕਿੱਥੇ ਨੂੰ ਨਹੀਂ ਕਰਦੇ। ਭਰਤੀ ਉਹਨਾਂ ਨੂੰ ਕਰਦੇ ਆ ਕਿ ਜਿਨ੍ਹਾਂ ਦੇ ਪੈਸਾ ਚੱਲਦਾ 10-20 ਲੱਖ ਜਿੰਨੇ ਵਾਲੇ ਚੱਲਦੇ ਹੈਗੇ। ਇਸ ਕਰਕੇ ਸਾਨੂੰ ਤੇ ਫਿਰ ਜ਼ਮੀਨ ਵੇਚ ਕੇ ਹਨਾ, ਪੈਲੀ ਪੁਲੀ ਵੇਚ ਕੇ ਆਪਾਂ ਨੂੰ ਬਾਹਰ ਜਾਣਾ ਪੈਂਦਾ, ਹੋਰ ਆਪਾਂ ਕਰ ਕੀ ਸਕਦੇ।
ਪਰ ਹੁਣ ਕੀ ਕੀ ਮੁੱਦੇ ਰੱਖੋਗੇ ਜਦੋਂ ਲੀਡਰ ਵੋਟਾਂ ਮੰਗਣ ਆਉਣਗੇ? ਕਿਹੜੇ ਮੁੱਦੇ ਰੱਖੋਗੇ ਸਾਹਮਣੇ, ਕਿਹੜੇ ਮੁੱਦਿਆਂ ਨੂੰ ਵੇਖ ਕੇ ਵੋਟ ਪਾਈ ਜਾਊਗੀ?
ਨਹੀਂ, ਮੁੱਦੇ ਤੇ ਹਰ ਵਾਰੀ ਰੱਖਦੇ ਆ, ਪਰ ਕੰਮ ਨਹੀਂ ਨਾ ਹੁੰਦੇ। ਉਹ ਹਰ ਵਾਰੀ ਕਹਿੰਦੇ ਆ ਹਰ ਵਾਰ ਭਰਤੀ ਹੋਣ ਵਧੀਆ ਹਨਾ, ਵੀ ਕੰਮ ਔਰ ਵਧੀਆ ਮਿਲੇ। ਖੇਤੀ ਦਾ ਆਪਾਂ ਨੂੰ ਮਤਲਬ NSA ਲਾ ਲਾ ਸਿੱਖਾਂ ਨੂੰ ਬਾਹਰ ਭੇਜੀ ਜਾਂਦੇ ਆ, ਜਿਨ੍ਹਾਂ ਦੇ ਵਿੱਚ ਵੀ ਉਹ ਕੋਈ ਨਜਾਇਜ਼ ਹੀ ਹੈਗਾ ਨਾ, ਵੀ ਕੋਈ ਝੂਠੇ ਬੱਚੇ ਪਾਈ ਜਾਂਦੇ ਆ ਕਿਸੇ ਦੇ। ਹਾਂਜੀ, ਇਹ ਚੱਕਰ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਲੋਕ ਸਭਾ ਦੀ ਇਲੈਕਸ਼ਨਸ ਹੋ ਰਹੀਆਂ ਨੇ, ਉਸ ਦੇ ਨਾਲ ਕਿਤੇ ਨਾ ਕਿਤੇ ਮਨ ਦੇ ਵਿੱਚ ਰੱਖਿਆ ਹੁੰਦਾ ਕਿ ਇਸ ਵਾਰ ਪਹਿਲੀ ਵਾਰੀ ਵੋਟ ਪਾਉਣੀ ਆ, ਪਰ ਇਹ ਮਨਸੂਬੇ ਜਿਹੜੇ ਆ, ਇਹ ਜਿਹੜੇ ਮੁੱਦੇ ਸਾਹਮਣੇ ਰੱਖਾਂਗੇ ਫਿਰ ਵੋਟ ਪਾਉਣੀ ਹੈ।
ਵੇਖੋ ਜੀ, ਇਹੋ ਗੱਲ ਆ ਵੀ ਜਿੱਦਾਂ ਆਉਂਦੇ, ਹਰ ਕੋਈ ਆਉਂਦਾ ਵਾ, ਘਰ ਆਉਂਦਾ ਵਾ, ਤੇ ਜਦੋਂ ਵੀ ਕੋਈ ਆਉਂਦਾ ਵੋਟ ਮੰਗਦਾ ਆ, ਮੰਗ ਕੇ ਚਲ ਜਾਂਦੇ ਆ, ਕੰਮ ਕੋਈ ਨਹੀਂ ਕਰਦੇ। ਤੇ ਵੇਖੋ ਜਾ ਕੇ ਗਲੀਆਂ ਵੇਖੋ ਕੀ ਹਾਲ ਕੀਤਾ ਸਾਰਾ ਕੁਝ, ਏਦਾਂ ਮਤਲਬ ਵੀ ਏਦਾਂ ਹੀ ਛੱਡੀਆਂ ਪਈਆਂ ਵਾ, ਉੱਥੇ ਕੰਮ ਰੱਖਿਆ। ਆਉਂਦੀ ਆ ਜਿਹੜੇ ਗ੍ਰਾਂਟ ਆਉਂਦੀਆਂ ਵਾ, ਗ੍ਰਾਂਟਾਂ ਆਉਂਦੀਆਂ ਵਾ, ਖਾ ਜਾਂਦੇ ਆ, ਗਲੀਆਂ ਬਣਾਉਂਦੇ ਨਹੀਂ ਆ। ਤੇ ਇਹੋ ਗੱਲ ਆ ਵੀ ਇੱਥੇ ਬੇਰੁਜ਼ਗਾਰੀ ਖਤਮ ਕਰਨ ਤੇ ਅਸੀਂ ਬਾਹਰ ਨਾ ਜਾਈਏ, ਵੀ ਇੰਨਾ 20-20 ਲੱਖ 30-30 ਲੱਖ ਲਾ ਕੇ ਬਾਹਰ ਜਾਣ ਡਏ ਆ, ਤੇ ਇੱਥੇ ਕੰਮ ਕਰਾਉਣ, ਇੱਥੇ ਨੌਕਰੀਆਂ ਦੇਣ ਤੇ ਫੇਰ ਹੀ ਆ ਗੱਲ, ਤੇ ਤਾਂ ਹੀ ਬਣਦੀ ਆ।
ਪਰ ਜਿਸ ਤਰੀਕੇ ਨਾਲ ਹੁਣ ਨੌਜਵਾਨਾਂ ਦੇ ਹੱਥ 'ਚ ਡੋਰ ਆ, ਕਿਉਂਕਿ ਵੋਟ ਤੁਸੀਂ ਪਾਉਣੀ ਹੈ ਤੇ ਸਰਕਾਰ ਬਣਨੀ ਆ। ਹਰ 5 ਸਾਲ ਬਾਅਦ ਵੋਟਾਂ ਪੈਂਦੀਆਂ, ਤੁਹਾਡੇ ਫਾਦਰ ਸਾਹਿਬ ਪੈਂਦੇ ਰਹੇ, ਸਾਰੇ ਫੈਮਿਲੀ ਪਾਉਂਦੀ ਰਹੀ, ਹੁਣ ਤੁਹਾਨੂੰ ਮੌਕਾ ਮਿਲਣਾ ਹੈ ਵੋਟ ਪਾਉਣ ਦਾ। ਹੁਣ ਇਸ ਵੇਲੇ ਜਦੋਂ ਵੀ ਵੋਟ ਮੰਗਣ ਆਉਣਗੇ, ਕੀ ਕੀ ਉਹਨਾਂ ਦੇ ਸਾਹਮਣੇ ਕੀ ਸਵਾਲ ਰੱਖੇ ਜਾਣਗੇ ਪਹਿਲਾਂ?
ਵੇਖੋ ਜੀ, ਅਸੀਂ ਤੇ ਪਹਿਲੀ ਵਾਰੀ ਵੋਟ ਪਾਉਣੀ ਆ, ਸਾਨੂੰ ਹੁਣ ਇਹਨਾਂ ਤੇ ਪਤਾ ਨਹੀਂ ਆ। ਬਾਕੀ ਇਹ ਆ ਵੀ ਅਸੀਂ ਇਹੋ ਕਵਾਂਗੇ ਵੀ ਸਾਡੀ ਬੇਰੁਜ਼ਗਾਰੀ ਖਤਮ ਕਰਨ।
ਦੀ ਇਲੈਕਸ਼ਨਸ ਨੂੰ ਲੈ ਕੇ ਅਸੀਂ ਸਟੂਡੈਂਟ ਨਾਲ ਗੱਲ ਕਰ ਰਹੇ ਹਾਂ। ਸਾਡੇ ਨਾਲ ਇੱਥੇ ਕੁਝ ਗਰਲਸ ਵੀ ਬੈਠੀਆਂ ਹੋਈਆਂ ਨੇ। ਹਾਂਜੀ, ਲੋਕ ਸਭਾ ਦੀ ਇਲੈਕਸ਼ਨਸ ਆ ਰਹੀਆਂ ਨੇ, ਕਿਹੜੇ ਮੁੱਦੇ ਰਹਿਣਗੇ ਇਸ ਵਾਰ ਵੋਟ ਪਾਉਣ ਨੂੰ? ਤੁਸੀਂ ਪਹਿਲੀ ਵਾਰੀ ਵੋਟ ਪਾਉਣੀ ਹੈ।
ਹਾਂਜੀ, ਪਹਿਲਾਂ ਤੇ ਮਹਿੰਗਾਈ, ਦੂਸਰੀ ਨਸ਼ੇ, ਕਿ ਨਸ਼ੇ ਬਹੁਤ ਜ਼ਿਆਦਾ ਆ। ਵੈਸੇ ਜਦੋਂ ਵੋਟ ਚਾਹੀਦੀਆਂ ਹੁੰਦੀਆਂ ਉਹਨਾਂ ਨੂੰ, ਉਦੋਂ ਬਹੁਤ ਕਮਿਟਮੈਂਟ ਕਰਦੇ ਕਿ ਆਹ ਕਰਦਾ, ਆਹ ਕਰਦਾ, ਕਿ ਹੁੰਦਾ ਉਹਨਾਂ ਕੋਲੋਂ ਕੁਝ ਵੀ ਨਹੀਂ ਆ। ਮਤਲਬ ਕਿ ਸਾਡੀਆਂ ਮੰਗਾਂ ਹੋਰ ਪਾਸੇ, ਪਰ ਜਿਹੜੀਆਂ ਚੀਜ਼ਾਂ ਉਹ ਕਹਿੰਦੇ ਕਿ ਅਸੀਂ ਕਰਾਂਗੇ, ਘਰ ਘਰ, ਮਤਲਬ ਕਿ ਘਰ ਵਿੱਚੋਂ ਇੱਕ ਜਾਣੇ ਨੂੰ ਦੇਵਾਂਗੇ ਨੌਕਰੀ, ਉਹ ਵੀ ਨਹੀਂ ਮਿਲਦੀ। ਜੋ ਮੰਗ, ਜੋ ਕਮਿਟਮੈਂਟ ਉਹ ਕਰਦੇ, ਉਹਨਾਂ ਨੂੰ ਉਹ ਤੇ ਪੂਰੀ ਕਰਨੀ ਚਾਹੀਦੀ ਆ ਨਾ।
ਪਰ ਕਿਤੇ ਨਾ ਕਿਤੇ ਨੌਜਵਾਨ ਜਿਹੜੇ ਵੱਡੇ ਪੱਧਰ ਤੇ ਪੰਜਾਬ ਦੀ ਗੱਲ ਕਰਾਂਗੇ, ਪੂਰੇ ਹਿੰਦੁਸਤਾਨ ਦੀ ਗੱਲ ਕਰਾਂਗੇ, ਤੇ ਆਈਲੈਟਸ ਕਰਦੇ ਨੇ ਤੇ ਵਿਦੇਸ਼ਾਂ 'ਚ ਚਲੇ ਜਾਂਦੇ ਨੇ। ਕੀ ਲੱਗਦਾ ਕਿ ਇਸ ਵਾਰ ਇਹ ਵੀ ਮੰਗਾਂ ਰੱਖੀਆਂ ਜਾਣਗੀਆਂ ਕਿਤੇ ਨਾ ਕਿਤੇ ਵੋਟ ਪਾਉਣ ਲਈ ਵੀ ਸਾਨੂੰ ਵੀ ਨੌਕਰੀਆਂ ਮਿਲਣ, ਜਿਹੜੇ ਸਾਡੇ ਵੀ ਵੀਰ ਨੇ, ਭਰਾ ਨੇ, ਤੁਸੀਂ ਉਹ ਪੜ੍ਹਦੇ ਆ, ਉਹ ਆਈਲੈਟਸ ਕਰਕੇ ਬਾਹਰ ਨਾ ਜਾਣ?
ਜੇ ਇੱਥੇ ਨੌਕਰੀ ਮਿਲੇ ਤੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਣੀ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਲੋਕ ਸਭਾ ਦੀ ਇਲੈਕਸ਼ਨਸ ਚੱਲ ਰਹੀਆਂ ਨੇ, ਇਸ ਵੇਲੇ ਪ੍ਰਚਾਰ ਹੋ ਰਿਹਾ ਹੈ, ਕਿਹੜੇ ਮੁੱਦੇ ਰਹਿਣਗੇ ਇਸ ਵਾਰ ਦੇ ਇਲੈਕਸ਼ਨ ਦੇ ਸਮੇਂ ਦੇ ਵਿੱਚ? ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਮੁੱਦੇ ਰਹਿਣਗੇ ਇਲੈਕਸ਼ਨ ਵੋਟ ਲੈ ਕੇ ਇਸ ਵੇਲੇ?
ਉਹਦੇ ਬਸ ਇਹੀ ਆ ਕਿ ਸਰਕਾਰ ਇੱਥੇ ਨੌਕਰੀਆਂ ਦੇਵੇ ਲੋਕਾਂ ਨੂੰ। ਆਰਮੀ ਦੀ ਜਿਵੇਂ ਭਰਤੀ 4 ਸਾਲ ਦੀ ਕਰਦੀ, 4 ਸਾਲ ਚ 8000 ਤਨਖਾਹ ਤੇ 4 ਸਾਲਾਂ 'ਚ ਬੰਦਾ 8 ਲੱਖ ਤੇ 64,000 ਕਮਾਉਂਦਾ। ਉਹ 8 ਲੱਖ 64,000 ਕੀ ਕਰੂਗਾ ਬੰਦਾ 4 ਸਾਲ ਦੀ ਨੌਕਰੀ 'ਚ? ਤੇ ਬਾਅਦ ਉਹ ਫਿਰ ਨਹੀਂ ਪੱਕਾ ਕਰਨਾ, ਟੈਸਟ ਲੈਣਾ ਆਉਣਾ। ਫਿਰ ਜੇ ਬੰਦਾ ਨਾ ਟੈਸਟ ਪਾਸ ਕਰੇ ਤੇ ਫਿਰ ਉਹਨਾਂ ਪੱਕਾ ਨਹੀਂ ਕਰਨਾ। ਉਹ ਆਰਮੀ 'ਚ ਭਰਤੀ ਹੋ ਕੇ ਕੀ ਕਰੂਗਾ?
ਕੀ ਚਾਹੀਦਾ ਫਿਰ ਹੁਣ ਤੋਂ ਤੁਹਾਨੂੰ ਵੋਟ ਪਾਉਣ ਦਾ ਮੌਕਾ ਮਿਲਣਾ ਆ, ਕਿਹੜੇ ਮੁੱਦੇ ਸਾਹਮਣੇ ਰਹਿਣਗੇ ਵੋਟ ਪਾਉਣ ਲਈ? ਜਦੋਂ ਵੋਟ ਪਾਉਣ ਜਾਓਗੇ, ਕਿਹੜੇ ਮੁੱਦਿਆਂ ਨੂੰ ਵੇਖ ਕੇ ਵੋਟ ਪਾਈ ਜਾਓਗੇ?
ਵੋਟ ਇਸੇ ਮੁੱਦਿਆਂ ਨੂੰ ਕੀ ਮਤਲਬ ਸਰਕਾਰ ਸਾਰਾ ਕੁਝ ਇੱਧਰ ਦੇਵੇ, ਜੋ ਮਤਲਬ ਬੱਚੇ ਬਾਹਰ ਜਾ ਰਹੇ ਆਈਲੈਟਸ ਕਰਕੇ ਹਨਾ, ਤੇ ਸਰਕਾਰ ਇੱਥੇ ਨੌਕਰੀਆਂ ਦੇਵੇ ਤੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਆ।
ਠੀਕ ਹੈ, ਹੋਰ ਵੀ ਸਾਡੇ ਨਾਲ ਗਰਲਸ ਬੈਠੀਆਂ ਹੋਈਆਂ ਨੇ, ਅਸੀਂ ਤਕਰੀਬਨ ਤੁਸੀਂ ਵੇਖ ਰਹੇ ਹੋ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਪਹਿਲੀ ਵਾਰੀ ਵੋਟ ਪਾਉਣੀ ਆ, ਕਿਹੜੇ ਮੁੱਦੇ ਰਹਿਣਗੇ ਇਸ ਵਾਰ ਵੋਟ ਪਾਉਣ ਲਈ?
ਬਸ ਇਹੀ ਮੁੱਦੇ ਆ ਕਿ ਸਾਨੂੰ ਵੱਧ ਤੋਂ ਵੱਧ ਓਪਰਚੁਨਿਟੀ ਮਿਲ ਜਾਏ ਤਾਂ ਅਸੀਂ ਫੋਰਨ ਵੀ ਜੋ ਮੂਵ ਹੋਣ ਬਾਰੇ ਘੱਟ ਸੋਚੀਏ ਤੇ ਇੱਥੇ ਨੌਕਰੀਆਂ ਵੱਧ ਤੋਂ ਵੱਧ ਮਿਲਣ।
ਠੀਕ ਹੈ, ਹੋਰ ਕੀ ਮੁੱਦੇ ਰਹਿਣਗੇ? ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਸਰਕਾਰਾਂ ਬਣਦੀਆਂ ਨੇ, ਸਰਕਾਰਾਂ ਨੌਕਰੀਆਂ ਦੇ ਵਾਅਦੇ ਵੀ ਕਰਦੀਆਂ ਨੇ, ਕਿਤੇ ਨਾ ਕਿਤੇ ਨੌਕਰੀਆਂ ਮਿਲਦੀਆਂ ਵੀ ਨੇ, ਪਰ ਹੁਣ ਕਿਹੜੇ ਮੁੱਦੇ ਰਹਿਣਗੇ?
ਹੁਣ ਇਹ ਇੱਕ ਤੇ ਨਸ਼ਾ ਸਭ ਤੋਂ ਜਿਹੜਾ ਉਹ ਬੰਦ ਹੋਣਾ ਚਾਹੀਦਾ ਵਾ ਤੇ ਇੱਕ ਜਿਹੜਾ ਫਰਮਾਇਸ਼ ਵਾਲਾ ਕੰਮ ਆ, ਉਹ ਵੀ ਬੰਦ ਹੋਣਾ ਚਾਹੀਦਾ।
ਠੀਕ ਹੈ, ਲੱਗਦਾ ਕਿ ਫਰਮਾਇਸ਼ਾਂ ਜ਼ਿਆਦਾ ਪੈ ਜਾਂਦੀਆਂ ਨੇ, ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ ਨੇ, ਕਿਤੇ ਨਾ ਕਿਤੇ ਜਿਹੜੇ ਵੱਡੇ ਬੱਚੇ ਪੜ੍ਹੇ ਲਿਖੇ ਉਹ ਰਹਿ ਜਾਂਦੇ ਨੇ ਨੌਕਰੀਆਂ ਤੋਂ।
ਹਾਂਜੀ, ਜ਼ਰੂਰ।
ਠੀਕ ਹੈ, ਦੇਖ ਰਹੇ ਹੋ ਤੁਸੀਂ ਕਿ ਲਗਾਤਾਰ ਅਸੀਂ ਬੱਚਿਆਂ ਨਾਲ ਗੱਲ ਕਰ ਰਹੇ ਹਾਂ, ਸਾਡੇ ਨਾਲ ਹੋਰ ਵੀ ਮੈਂਬਰ ਬੈਠੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਦੇਖ ਰਹੇ ਹਾਂ ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ ਅਸੀਂ ਗੱਲ ਕਰ ਰਹੇ ਹਾਂ, ਕਿਸ ਤਰੀਕੇ ਨੂੰ ਇਸ ਵੇਲੇ ਵੋਟ ਪਾਉਣੀ ਹੈ ਤੁਸੀਂ ਪਹਿਲੀ ਵਾਰੀ, ਕਿਹੜੇ ਮੁੱਦੇ ਰਹਿਣਗੇ ਸਾਹਮਣੇ?
ਸਾਡੇ ਮੇਨਲੀ ਮੁੱਦੇ ਤਾਂ ਇਹੀ ਰਹਿਣਗੇ ਕਿ ਪਹਿਲਾਂ ਸਰਕਾਰ ਫੇਕ ਪ੍ਰੋਮਿਸਿਸ ਕਰ ਦਿੰਦੇ ਨੇ, ਫਿਰ ਉਸ ਤੋਂ ਬਾਅਦ ਪ੍ਰੋਮਿਸ ਪੂਰੇ ਨਹੀਂ ਕਰਦੇ ਹੈਗੇ, ਤੇ ਜਿਹੜੇ ਲੋਕ ਆ ਉਹਨਾਂ ਦੇ ਮਤਲਬ ਕਿ ਇਹਨਾਂ ਪ੍ਰੋਮਿਸਿਸ ਦੇ ਵਿੱਚ ਆ ਜਾਂਦੇ ਨੇ। ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ਅਸੀਂ ਬੁਢਾਪਾ ਪੈਨਸ਼ਨ ਵਧਾ ਦਾਂਗੇ, ਬਟ ਇਹਨਾਂ ਨੇ ਇਹੋ ਜਿਹਾ ਕੁਝ ਵੀ ਨਹੀਂ ਕੀਤਾ। ਮਤਲਬ ਇਹਨਾਂ ਨੂੰ ਚਾਹੀਦਾ ਵਾ ਕਿ ਹੋਰ ਡਿਵੈਲਪ ਕਰਨ ਆਪਣੀ ਕੰਟਰੀ ਨੂੰ, ਬਟ ਐਵੇਂ ਦਾ ਕੁਝ ਵੀ ਨਹੀਂ ਹੁੰਦਾ।
ਪਰ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਆ ਉਹ ਵੱਡੇ ਪੱਧਰ ਤੇ ਆਈਲੈਟਸ ਕਰਕੇ ਬਾਹਰ ਜਾਈ ਜਾਂਦੇ ਨੇ, ਇਹ ਵੀ ਮੁੱਦੇ ਸਾਹਮਣੇ ਰਹਿਣਗੇ, ਨਸ਼ੇ ਦਾ ਮੁੱਦੇ ਨੂੰ ਵੀ ਸਾਹਮਣੇ ਰੱਖਿਆ ਜਾਊਗਾ।
ਹਾਂਜੀ, ਸਾਨੂੰ ਇੱਧਰ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਨੇ। ਜੇਕਰ ਸਾਨੂੰ ਇੱਧਰ ਓਪਰਚੁਨਿਟੀਜ਼ ਮਿਲਣਗੀਆਂ ਤਾਂ ਅਸੀਂ ਬਾਹਰ ਨਹੀਂ ਜਾਵਾਂਗੇ, ਤੇ ਮੇਨ ਓਪਰਚੁਨਿਟੀ ਸਾਨੂੰ ਇੱਧਰ ਮਿਲਣ ਤਾਂ ਜੋ ਸਾਡੇ ਅੱਜ ਦੇ ਜਿਹੜੇ ਨੌਜਵਾਨ ਨੇ ਉਹ ਬਾਹਰ ਨਾ ਜਾਣ, ਕਿਉਂਕਿ ਜੇ ਅੱਜ ਜੇ ਸਾਰੇ ਨੌਜਵਾਨ ਬਾਹਰ ਜਾਈ ਜਾਣਗੇ ਤਾਂ ਇੰਡੀਆ ਦਾ ਫਿਰ ਕੁਛ ਨਹੀਂ ਰਹਿ ਜਾਏਗਾ।
ਪਰ ਕਿਤੇ ਨਾ ਕਿਤੇ ਜਿੱਦਾਂ ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਕਿ ਲੰਮੇ ਸਮੇਂ ਤੋਂ ਮੋਦੀ ਸਰਕਾਰ ਜਿਹੜੀ ਆ ਉਹ ਇਸੀ ਨਾਲ ਕਹਿ ਰਹੀ ਕਿ ਅਸੀਂ ਇਸ ਵਧੀਆ ਕਰਾਂਗੇ, ਹਿੰਦੁਸਤਾਨ ਨੂੰ ਵਧੀਆ ਬਣਾਵਾਂਗੇ, ਭਾਰਤ ਨੂੰ, ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਫਿਰ ਵਧੀਆ ਬਣ ਸਕਦਾ ਜੇ ਸਰਕਾਰ ਰਿਪੀਟ ਹੁੰਦੀ ਹੈ?
ਹਾਂਜੀ, ਜੇਕਰ ਤਾਂ ਸਰਕਾਰ ਵਧੀਆ ਬਣ ਜਾਏਗੀ ਫਿਰ ਤਾਂ ਸਾਡਾ ਆਉਣ ਵਾਲਾ ਪੰਜਾਬ ਸੋਨੇ ਦੀ ਚਿੜੀ ਜ਼ਰੂਰ ਬਣੇਗਾ, ਬਟ ਜੇਕਰ ਇਦਾਂ ਨਹੀਂ ਹੋਏਗਾ, ਸਰਕਾਰ ਕੋਈ ਚੰਗੀ ਨਹੀਂ ਆਏਗੀ, ਆਪਣੇ ਪ੍ਰੋਮਿਸਿਸ ਨਹੀਂ ਨਿਭਾਏਗੀ, ਤਾਂ ਓਬਵੀਅਸ ਆ ਕਿ ਸਾਡਾ ਇੱਥੇ ਕੁਛ ਨਹੀਂ ਮਤਲਬ ਰਹੇਗਾ। ਤੇ ਸਾਰੇ ਕਿਉਂਕਿ ਸਾਰੇ ਅੱਜ ਦੇ ਨੌਜਵਾਨ ਫੋਰਨ ਜਾਈ ਜਾ ਰਹੇ ਨੇ ਤਾਂ ਆਪਣਾ ਇੰਡੀਆ ਮਤਲਬ ਖਾਲੀ ਹੋ ਰਿਹਾ ਹੈ ਦਿਨੋਂ ਦਿਨ।
ਠੀਕ ਹੈ, ਲਗਾਤਾਰ ਤੁਸੀਂ ਬਹੁਤ ਵਧੀਆ ਨਾਲ ਗੱਲ ਕੀਤੀ ਕਿ ਲਗਾਤਾਰ ਜੇ ਭਾਰਤ ਦੀ, ਇਹ ਪੰਜਾਬ ਦੀ ਗੱਲ ਕਰੀਏ ਤੇ ਨੌਜਵਾਨ ਵੱਡੇ ਪੱਧਰ ਤੇ ਜਿਹੜੇ ਆ ਵਿਦੇਸ਼ਾਂ ਨੂੰ ਕੂਚ ਕਰੀ ਜਾਂਦੇ ਨੇ, ਪੰਜਾਬ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਭਾਰਤ ਸਾਡਾ ਖਾਲੀ ਹੋ ਜਾਏਗਾ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਪਹਿਲੀ ਵਾਰੀ ਵੋਟ ਪਾਉਣ ਦਾ ਮੌਕਾ ਮਿਲਣਾ ਆ, ਕਿਸ ਤਰੀਕੇ ਨਾਲ ਸਰਕਾਰ ਬਣਾਓਗੇ ਇਸ ਵਾਰੀ, ਕਿਹੜੀ ਵੋਟ ਪਾਉਣੀ ਹੈ?
ਮੈਂ ਇਹੋ ਕਹਿਣਾ ਚਾਹਾਂਗੀ ਕਿ ਸਰਕਾਰ ਨੂੰ ਇੱਧਰ ਹੀ ਜੋਬਸ ਪ੍ਰੋਵਾਈਡ ਕਰਨੀਆਂ ਚਾਹੀਦੀਆਂ ਤਾਂ ਕਿ ਜਿਹੜੇ ਬੱਚੇ ਫੋਰਨ ਜਾਂਦੇ, ਇੱਕ ਤਾਂ ਆਪਣੇ ਘਰਦਿਆਂ ਤੋਂ ਦੂਰ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਹਰੇਕ ਦੇ ਘਰ ਇੱਕ ਇੱਕ ਹੀ ਬੱਚਾ ਹੁੰਦਾ ਹੈ, ਉਹ ਵੀ ਉਹਨਾਂ ਤੋਂ ਦੂਰ ਹੋ ਜਾਂਦਾ ਹੈ। ਸਰਕਾਰ ਨੂੰ ਇੱਥੇ ਹੀ ਜੋਬਸ ਪ੍ਰੋਵਾਈਡ ਕਰਨੀਆਂ ਚਾਹੀਦੀਆਂ ਤਾਂ ਕਿ ਉਹਨਾਂ ਦੇ ਬੱਚੇ ਉਹਨਾਂ ਤੋਂ ਦੂਰ ਨਾ ਜਾਣ ਤੇ ਇੱਥੇ ਰਹਿ ਕੇ ਉਹ ਆਪਣੇ ਮੰਮਾ ਪਾਪਾ ਦੇ ਨਾਲ ਜੀਵਨ ਸਪੈਂਡ ਕਰਨ ਆਪਣਾ।
ਹੋਰ ਕਿਹੜੇ ਮੁੱਦੇ ਰਹਿਣਗੇ? ਕਿਉਂਕਿ ਤੁਹਾਨੂੰ ਮੌਕਾ ਮਿਲਣਾ ਹੈ, ਤੁਸੀਂ ਹੀ ਸਰਕਾਰ ਬਣਾਉਣੀ ਹੁੰਦੀ ਹੈ, ਤੁਸੀਂ ਵੋਟ ਪਾਉਣੀ ਹੈ ਤੇ ਸਰਕਾਰ ਬਣਨੀ ਹੈ।
ਮੈਂ ਤਾਂ ਇਹੋ ਕਹਿਣਾ ਚਾਹਾਂਗੀ ਕਿ ਸਰਕਾਰ ਨੂੰ ਇੱਕ ਤਾਂ ਨਸ਼ੇ ਦੂਰ ਕਰਨੇ ਚਾਹੀਦੇ ਨੇ, ਦੂਜੇ ਉਹਨਾਂ ਨੂੰ ਇੱਥੇ ਵੱਧ ਤੋਂ ਵੱਧ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ ਨੇ ਤੇ ਸਾਰਾ ਕੁਛ ਇੱਥੇ ਹੀ ਵਧੀਆ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
ਠੀਕ ਹੈ, ਲੱਗਾ ਬਹੁਤ ਵਧੀਆ ਗੱਲ ਹੈ ਕਿ ਇੱਥੇ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਜਿਸ ਤਰੀਕੇ ਨਾਲ ਨੌਕਰੀਆਂ ਮਿਲਣਗੀਆਂ ਤੇ ਨੌਜਵਾਨ ਇੱਥੇ ਰਹਿ ਕੇ ਹੀ ਚੰਗੀਆਂ ਜਿਹੜੀ ਵਧੀਆ ਨੌਕਰੀ ਕਰਨਗੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਗੇ। ਹਾਂਜੀ, ਉਹ ਕੀ ਕਹਿਣਾ ਚਾਹੁੰਦੇ ਹੋ? ਇੱਥੇ ਦੇਖ ਰਹੇ ਹਾਂ ਕਿ ਤੁਸੀਂ ਵੀ ਪਹਿਲੀ ਵਾਰੀ ਵੋਟ ਪਾਉਣ ਦਾ ਮੌਕਾ ਮਿਲਣਾ ਹੈ, ਕਿਸ ਤਰੀਕੇ ਨਾਲ ਜਿਹੜੇ ਸਰਕਾਰ ਬਣਾਓਗੇ ਇਸ ਵਾਰੀ, ਕਿਹੜੇ ਮੁੱਦੇ ਰਹਿਣਗੇ ਸਾਹਮਣੇ?
ਪਹਿਲਾਂ ਤੇ ਆਪਾਂ ਆਇਲਸ ਕਰਕੇ ਬਾਹਰ ਜਾਂਦੇ ਪਏ ਆ, ਸਾਨੂੰ ਇੱਥੇ ਜੌਬਸ ਦੀ ਅਵੇਲੇਬਿਲਟੀ ਹੋਣੀ ਚਾਹੀਦੀ ਆ ਤੇ ਜੇ ਕੋਈ ਆਪਾਂ ਖੁਦ ਦਾ ਬਿਜ਼ਨਸ ਸ਼ੁਰੂ ਕਰਨਾ, ਉਹਦੇ ਲਈ ਵੀ ਸਾਨੂੰ ਬਹੁਤ ਜ਼ਿਆਦਾ ਟੈਕਸ ਪੇ ਕਰਨਾ ਪੈਂਦਾ ਹੈ। ਕੋਈ ਫੈਸਿਲਿਟੀ ਪ੍ਰੋਵਾਈਡ ਨਹੀਂ ਕੀਤੀ ਜਾਂਦੀ ਇੱਥੇ।
ਹੋਰ ਕਿਹੜੇ ਮੁੱਦੇ ਰਹਿਣਗੇ ਸਾਹਮਣੇ ਜਿਸ ਇਲੈਕਸ਼ਨ ਨੂੰ ਲੈ ਕੇ?
ਪਹਿਲਾਂ ਤੇ ਜਦੋਂ ਵੀ ਇਲੈਕਸ਼ਨਸ ਆਉਂਦੇ ਆ, ਇਹ ਬਹੁਤ ਜ਼ਿਆਦਾ ਦਾਅਵੇ ਕਰਦੇ ਕਿ ਆਪਾਂ ਤੁਹਾਡੇ ਲਈ ਆਹ ਕਰਾਂਗੇ, ਆਹ ਕਰਾਂਗੇ। ਆਫਟਰ that ਜਦੋਂ ਇਲੈਕਸ਼ਨ ਹੋ ਜਾਂਦੇ ਆ, ਜਿਹੜੇ ਵੀ ਜਿੱਤ ਜਾਂਦੇ ਆ, ਉਹ ਕੋਈ ਵੀ ਫੈਸਿਲਿਟੀ ਪ੍ਰੋਵਾਈਡ ਨਹੀਂ ਕਰਦੇ, ਸਭ ਕੁਝ ਝੂਠ ਨਿਕਲਦਾ ਵਾ।
ਠੀਕ ਹੈ, ਹੁਣ ਤੁਹਾਡੇ ਕੋਲ ਕੈਂਡੀਡੇਟ ਸਾਹਮਣੇ ਆ ਜਾਣੇ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਵੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਉਤਾਰ ਦਿੱਤਾ ਹੈ, ਇਸੇ ਤਰੀਕੇ ਨਾਲ ਹੀ ਜਿਸ ਤਰੀਕੇ ਨਾਲ ਅਕਾਲੀ ਦਲ ਵੱਲੋਂ ਵੀ ਜੋਸ਼ੀ ਸਾਹਿਬ ਨੂੰ ਕਿਹਾ ਜਾ ਰਿਹਾ ਤੇ ਜੇ ਆਪ ਬੀਜੇਪੀ ਦੀ ਗੱਲ ਕਰੀਏ ਤਾਂ ਉਧਰੋਂ ਵੀ ਸੰਧੂ ਸਾਹਿਬ ਨੂੰ ਉਤਾਰਿਆ ਗਿਆ ਵਾ। ਇਸੇ ਤਰੀਕੇ ਨਾਲ ਕਾਂਗਰਸ ਵੱਲੋਂ ਵੀ ਜਿਹੜੇ ਹਲੇ ਔਜਲਾ ਸਾਹਿਬ ਦੀ ਵਾਰੀ ਆ ਜਾਣੀ, ਜੋ ਪਹਿਲਾਂ ਤੋਂ ਪਿਛਲੇ ਹੀ ਸੰਸਦ ਮੈਂਬਰ ਰਹਿ ਚੁੱਕੇ ਨੇ ਕਾਫੀ ਲੰਮੇ ਸਮੇਂ ਤੋਂ। ਕੀ ਲੱਗਦਾ ਕਿ ਹੁਣ ਦੁਬਾਰਾ ਚੋਣ ਕਰਨੀ ਪਊਗੀ ਕਿ ਫਿਰ ਉਸੇ ਤਰੀਕੇ ਨਾਲ ਮੋਹਰ ਲਾਈ ਜਾਊਗੀ?
ਮੇਰੇ ਹਿਸਾਬ ਨਾਲ ਤੇ ਅਕਾਲੀ ਦਲ ਵਧੀਆ ਸੀ ਕਿ ਉਹਨਾਂ ਨੇ ਬਹੁਤ ਜ਼ਿਆਦਾ ਬਾਦਲ ਸਾਹਿਬ ਦੇ ਟਾਈਮ ਤੇ ਬਹੁਤ ਜ਼ਿਆਦਾ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਸੀ, ਹਾਈਵੇਜ਼ ਵਗੈਰਾ ਬਹੁਤ ਜ਼ਿਆਦਾ ਬਣਾਏ ਸੀ। ਮੇਰੇ ਹਿਸਾਬ ਨਾਲ ਤੇ ਅਕਾਲੀ ਦਲ ਵਧੀਆ ਵਾ, ਪਰ ਜਦੋਂ ਵੀ ਜਿਹੜੀ ਵੀ ਸਰਕਾਰ ਬਣ ਜਾਂਦੀ ਹੈ, ਆਪਣੀ ਕੋਈ ਵੀ ਫੈਸਿਲਿਟੀ ਪ੍ਰੋਵਾਈਡ ਨਹੀਂ ਕਰਦੀ, ਬਸ ਝੂਠੇ ਵਾਅਦੇ ਕਰਦੇ ਆ।
ਠੀਕ ਹੈ, ਆਪਾਂ ਗੱਲ ਕਰਾਂਗੇ ਕੇਂਦਰ ਸਰਕਾਰ ਦੀ। ਕੇਂਦਰ ਸਰਕਾਰ ਕੋਲੋਂ ਕਿੱਦਾਂ ਦੀ ਆਸਾਂ ਰੱਖਦੇ ਨੇ? ਕਿਉਂਕਿ ਕੇਂਦਰ ਸਰਕਾਰ ਨੇ ਹੀ ਜਿਹੜੀਆਂ ਆਫਰਸ ਦੇਣੀਆਂ ਹੁੰਦੀਆਂ ਨੇ, ਕੇਂਦਰ ਸਰਕਾਰ ਨੇ ਵੈਕੰਸੀਆਂ ਦੇਣੀਆਂ ਹੁੰਦੀਆਂ।
ਆਪਾਂ ਇਹ ਤਾਂ ਚਾਹੁੰਦੇ ਹਾਂ ਕਿ ਵੈਕੈਂਸੀਜ਼ ਦੇਣ, ਪਰ ਉਹ ਬਹੁਤ ਜ਼ਿਆਦਾ ਵੈਕੈਂਸੀ ਨਹੀਂ ਦਿੰਦੀ। ਜਨਰਲ ਕੈਟਾਗਰੀ ਲਈ ਤੇ ਕੋਈ ਵੀ ਮਤਲਬ ਫੈਸਿਲਿਟੀ ਨਹੀਂ ਪ੍ਰੋਵਾਈਡ ਹੁੰਦੀ। ਜੇ ਕੋਈ ਜਨਰਲ ਦਾ ਪੇਪਰ, ਜਨਰਲ ਕੈਟਾਗਰੀ ਦਾ ਕੋਈ ਵੀ ਪੇਪਰ ਦੇਣ ਜਾਂਦਾ ਹੈ, ਉਹਨੂੰ ਜਿੰਨੇ ਮਰਜ਼ੀ ਮਾਰਕਸ ਗੇਨ ਕਰ ਲਏ, ਉਹਨੂੰ ਕੋਈ ਵੀ ਜੌਬ ਅਵੇਲੇਬਿਲਟੀ ਨਹੀਂ ਮਿਲਦੀ, ਕਿਉਂਕਿ ਹਰ ਕੋਈ ਜੌਬ ਦੂਸਰੀ ਕੈਟਾਗਰੀ ਵਾਲਿਆਂ ਨੂੰ ਦਿੱਤੀ ਜਾਂਦੀ ਹੈ। ਜਨਰਲ ਕੈਟਾਗਰੀ ਲਈ ਕੋਈ ਵੀ ਜੌਬ ਅਵੇਲੇਬਲ ਨਹੀਂ ਹੈ।
ਲਗਾਤਾਰ ਬਹੁਤ ਵਧੀਆ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਬੱਚਿਆਂ ਦੇ ਨਾਲ ਗੱਲ ਕਰ ਰਹੇ ਆ ਤੇ ਬੱਚਿਆਂ ਵੱਲੋਂ ਇਹੀ ਗੱਲ ਕੀਤੀ ਜਾ ਰਹੀ ਆ ਕਿ ਇੱਥੇ ਨੌਕਰੀਆਂ ਮਿਲਣ, ਇੱਥੇ ਜਾ ਕੇ ਸਾਨੂੰ ਜਿਹੜੀ ਵਧੀਆ ਫੈਸਿਲਿਟੀ ਮਿਲੇ, ਅਸੀਂ ਜਿਹੜੇ ਆ ਇੱਥੇ ਰਹਿ ਕੇ ਵਧੀਆ ਨੌਕਰੀਆਂ ਕਰ ਸਕੀਏ। ਸਾਡੇ ਨਾਲ ਹੋਰ ਵੀ ਵੀਰ ਜੀ ਬੈਠੇ ਨੇ। ਹਾਂ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਲੋਕ ਸਭਾ ਦੀ ਇਲੈਕਸ਼ਨਸ ਦਾ ਬਿਗਲ ਵੱਜ ਚੁੱਕਾ ਤੇ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ, ਕਿਹੜੇ ਮੁੱਦੇ ਰਹਿਣਗੇ ਇਸ ਵਾਰ ਇਲੈਕਸ਼ਨ 'ਚ ਵੋਟ ਪਾਉਣ ਲਈ?
ਵੀ ਆਪਣਾ ਕੀ ਉਹਦਾ ਨਾਂ ਆ, ਸਾਨੂੰ ਬਾਹਰ ਨਾ ਜਾਣਾ ਪਵੇ, ਇੱਥੇ ਨੌਕਰੀਆਂ ਮਿਲਣ, ਨਸ਼ਾ ਘਟੇ ਤੇ ਮਤਲਬ ਜਿਵੇਂ ਸਰਕਾਰ ਵੱਲੋਂ ਗ੍ਰਾਂਟ ਆਉਂਦੀ ਹੈ ਸਰਪੰਚ ਵਗੈਰਾ ਨੂੰ, ਉਹ ਖਾਧੀ ਨਾ ਜਾਵੇ, ਉਹ ਜਿੱਥੇ ਕੰਮ ਜਿਹੜੇ ਕੰਮ ਲਈ ਹੁੰਦੀ ਹੈ ਉਹ ਕੰਮ 'ਚ ਲਗਾਈ ਜਾਵੇ ਤੇ ਕੁਛ ਸੁਧਾਰ ਹੋਵੇ, ਮਤਲਬ ਕਰਪਸ਼ਨ ਘਟੇ, ਇੱਦਾਂ ਦੀ।
ਪਰ ਤੁਸੀਂ ਪਹਿਲੀ ਵਾਰੀ ਵੋਟ ਪਾਉਣੀ ਹੈ ਇਸ ਵਾਰ? ਕਿਉਂਕਿ ਹਰ ਵਾਰੀ ਜਦੋਂ ਆਪਾਂ ਵੋਟਾਂ ਪਾਉਂਦੇ, ਸਰਕਾਰਾਂ ਬਣਾਉਂਦੇ ਆ, ਪਰ ਤੁਹਾਨੂੰ ਹੁਣ ਵੋਟ ਪਾਉਣ ਦਾ ਮੌਕਾ ਮਿਲਣਾ ਤੇ ਵੋਟ ਤੁਸੀਂ ਪਾਓਗੇ ਮੁੱਦਿਆਂ ਨੂੰ ਦੇਖ ਕੇ। ਇਸ ਵਾਰ ਫਿਰ ਮੁੱਦੇ ਰੱਖੋਗੇ ਜਿਹੜੇ ਤੁਹਾਡੇ ਕੋਲ ਵੋਟਾਂ ਮੰਗਣ ਆਉਣਗੇ, ਫਿਰ ਉਹ ਕਿਹੜੇ ਕਿਹੜੇ ਹੋਰ ਮੁੱਦੇ ਕਿਹੜੇ ਕਿਹੜੇ ਰੱਖੋਗੇ ਸਾਹਮਣੇ?
ਉਹੀ ਵੀ ਇੱਥੇ ਮਤਲਬ ਕਰਪਸ਼ਨ ਘਟੇ ਤੇ ਨੌਕਰੀਆਂ ਮਿਲਣ, ਸਾਨੂੰ ਬਾਹਰ ਨਾ ਜਾਣਾ ਪਵੇ। ਸਾਨੂੰ 30 30 40 40 ਲੱਖ ਰੁਪਏ ਅਸੀਂ ਬਾਹਰ ਦੇ ਲਾਉਂਦੇ ਹਾਂ, ਫਿਰ ਜਾ ਕੇ ਉੱਥੇ ਵੀ ਅਸੀਂ ਕੰਮ ਔਖੇ ਸੌਖੇ ਹੋ ਕੇ ਕਰਨਾ, ਇੱਧਰੋਂ ਘਰਦਿਆਂ ਵੀ ਕਰਜ਼ਾ ਦੇ ਕੇ ਭੇਜਣਾ ਹੁੰਦਾ। ਇੱਕ ਇਹਨਾਂ ਦਾ ਕਰਜ਼ਾ ਤਾਰੀਏ ਕਿ ਉੱਧਰ ਆਪਣੀਆਂ ਫੀਸਾਂ ਭਰੀਏ ਤੇ ਜਾਂ ਆਪਣਾ ਕੰਮ ਕਰੀਏ ਜਾਂ ਆਪਣੀ ਗਰੋਸਰੀ ਵਗੈਰਾ ਲਗਾਈਏ। ਆਪਾਂ ਆਪਣਾ ਮੁਲਕ ਛੱਡ ਕੇ ਬਾਹਰ ਜਾ ਕੇ ਰਹਿਣ 'ਚ ਕਿੰਨਾ ਔਖਾ ਹੁੰਦਾ ਤੇ ਸਰਕਾਰ ਨੂੰ ਇਹ ਬਾਰੇ ਸੋਚਣਾ ਚਾਹੀਦਾ, ਇੱਥੇ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ ਵਾ ਸਾਨੂੰ ਵੀ ਅਸੀਂ ਇੱਥੇ ਰਹਿ ਕੇ ਸਰਵਾਈਵ ਕਰ ਸਕੀਏ, ਆਪਣਾ ਵਧੀਆ ਹੋ ਸਕੇ ਸਰ।
ਠੀਕ ਹੈ, ਗੱਲ ਜਿੱਥੇ ਹੁੰਦੀ ਹੈ ਬਾਹਰ, ਇਹ ਬਹੁਤ ਵਧੀਆ ਗੱਲ ਕੀਤੀ ਹੈ ਕਿ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਵੋਟ ਪਾਉਣੀ ਹੈ ਇਸ ਵਾਰੀ? ਪਹਿਲਾ ਵਾਰੀ ਵੋਟ ਪਾਉਣੀ ਹੈ ਤੁਸੀਂ, ਕਿਹੜੇ ਮੁੱਦੇ ਰਹਿਣਗੇ ਸਾਹਮਣੇ?
ਤੇ ਸਰ, ਜਿਵੇਂ ਕਿ ਨੌਕਰੀਆਂ ਹੋਣੀਆਂ ਚਾਹੀਦੀਆਂ ਇੱਥੇ, ਜਿਸ ਤਰ੍ਹਾਂ ਆਪਾਂ ਇਹ ਜਾਣਦੇ ਆ, ਇਹ ਬਾਹਰ ਜਾਣਦੇ ਹਨਾ, ਮਤਲਬ ਵੀ ਇੱਥੇ ਹੋਣੀਆਂ ਚਾਹੀਦੀਆਂ ਨੌਕਰੀਆਂ ਸਾਡੀਆਂ, ਤੇ ਤਾਂ ਕਰਕੇ ਅਸੀਂ ਉਹ ਮੁੱਦੇ ਮੁੱਦੇ ਸਰ, ਇਹ ਜਿਹੜੇ ਆਪਣੇ ਇਹ ਹੈਗੇ ਆ ਬੰਦੀ ਸਿੰਘ ਆ, ਉਹ ਹੋਣੇ ਚਾਹੀਦੇ ਬਾਹਰ, ਰਿਹਾ ਹੋਣੇ ਚਾਹੀਦੇ, ਹਾਂਜੀ, ਤੇ ਸੜਕਾਂ ਹੋਣੀਆਂ ਚਾਹੀਦੀਆਂ ਸਹੀ ਬਣਨੀਆਂ ਚਾਹੀਦੀਆਂ, ਤਾਂ ਕਰਕੇ।
ਹੋਰ ਕਿਹੜੇ ਮੁੱਦੇ ਰਹਿਣਗੇ? ਠੀਕ ਹੈ, ਬਹੁਤ ਵਧੀਆ ਗੱਲ ਵੀਰ ਜੀ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ ਤੇ ਪੰਜਾਬ ਦੇ ਅੰਦਰ ਸੜਕਾਂ ਵਧੀਆ ਬਣਨੀਆਂ ਚਾਹੀਦੀਆਂ ਨੇ। ਹੋਰ ਵੀ ਸਾਡੇ ਨਾਲ ਇੱਥੇ ਸਟੂਡੈਂਟ ਹੈਗੇ ਨੇ, ਆਪਾਂ ਤਕਰੀਬਨ ਲਗਾਤਾਰ ਗੱਲ ਕਰ ਰਹੇ ਹਾਂ ਬੱਚਿਆਂ ਦੇ ਨਾਲ ਤੇ ਸਟੂਡੈਂਟ ਨਾਲ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ ਪਹਿਲੀ ਵਾਰੀ ਤੁਸੀਂ ਵੋਟ ਪਾਉਣੀ ਆ, ਕਿਹੜੇ ਮੁੱਦੇ ਰੱਖੇ ਨੇ ਇਸ ਵਾਰ ਵੋਟ ਪਾਉਣ ਲਈ?
ਹਾਂਜੀ, ਜਿੱਦਾਂ ਹਰ ਵਾਰੀ ਵੋਟ ਪਾਈ ਦੀ, ਕੋਈ ਵੀ ਕਿਸੇ ਦਾ ਕੰਮ ਨਹੀਂ ਜੇ ਕਰਦਾ ਤੇ ਹਰ ਵਾਰੀ ਆਖੀਦਾ ਵੀ ਇੱਦਾਂ ਵੀ ਆਹ ਆਹ ਕੰਮ ਹੋਣਾ ਚਾਹੀਦਾ, ਕੋਈ ਕਿਸੇ ਦਾ ਕੰਮ ਨਹੀਂ ਜੇ ਕਰਦਾ ਤੇ ਨਜਾਇਜ਼ ਪਰਚੇ ਕਰੀ ਜਾਂਦੇ ਜੇ।
ਪਰ ਤੁਸੀਂ ਨੌਜਵਾਨ ਹੋ, ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਕਿ ਨੌਜਵਾਨਾਂ ਲਈ ਵੱਡਾ ਕੰਮ ਹੁੰਦਾ ਕਿ ਉਹ ਪੜ੍ਹ ਲਿਖ ਕੇ ਬੇਰੁਜ਼ਗਾਰ ਨਾ ਫਿਰ ਉਹਨਾਂ ਨੂੰ ਨੌਕਰੀਆਂ ਮਿਲ ਜੇ, ਕਿਤੇ ਨਾ ਕਿਤੇ ਨਸ਼ਿਆਂ ਦੇ ਵੀ ਸ਼ਿਕਾਰ ਹੋ ਜਾਂਦੇ ਨੇ ਨੌਜਵਾਨ। ਕੋਈ ਕਿਹੜੇ ਕਿਹੜੇ ਮੁੱਦੇ ਰੱਖਣਗੇ ਸਾਹਮਣੇ ਜਿਹੜੇ ਜਦੋਂ ਸਰਕਾਰ ਨੂੰ ਵੋਟ ਪਾਉਣੀ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਸੋਚ ਕੇ ਵੋਟ ਪਾਈ ਜਾਊ?
ਨਸ਼ੇ ਸਾਰਿਆਂ ਨੂੰ ਵੱਧ ਇੱਥੇ ਪੰਜਾਬ ਦੇ ਵਿੱਚ ਵਿਕਣ ਡੇ ਜੇ ਤੇ ਨਸ਼ਿਆਂ ਨੂੰ ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਇਹਨਾਂ ਨੂੰ। ਹਾਂਜੀ।
ਲਗਾਤਾਰ ਤੁਸੀਂ ਵੇਖੋ ਵਿਦਿਆਰਥੀਆਂ ਨਾਲ ਗੱਲ ਕਰ ਰਹੇ ਹਾਂ ਅਸੀਂ, ਲਗਾਤਾਰ ਹੋਰ ਵੀ ਸਾਡੇ ਵੀਰ ਜੀ ਫੇਰ ਗੱਲ ਕਰਾਂਗੇ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ? ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ, ਹੋਰ ਮੁੱਦੇ ਕਿਹੜੇ ਰੱਖੋਗੇ ਸਾਹਮਣੇ ਇਸ ਵਾਰ ਜਦੋਂ ਵੋਟ ਪਾਉਣੀ? ਕਿਉਂਕਿ ਪਹਿਲੀ ਵਾਰੀ ਵੋਟ ਪਾਉਣ ਲਈ ਬੰਦੇ ਨੂੰ ਬਹੁਤ ਕੁਝ ਸੋਚਣਾ ਪੈਂਦਾ ਹੈ, ਕਿ ਨਹੀਂ ਤਾਂ ਪਿਛਲੇ ਸਮੇਂ 'ਚ ਪਹਿਲਾਂ ਚੱਲਦਾ ਸੀ ਕਿ ਪਾਰਟੀ ਬਾਜ਼ੀ ਨਾਲ ਜੁੜੇ ਰਹਿੰਦੇ ਸੀ, ਅਸੀਂ ਪਾਰਟੀਆਂ ਨਾਲ ਹੀ ਵੋਟਾਂ ਪਾ ਦਿੰਦੇ ਸੀ, ਪਰ ਇਸ ਵਾਰ ਜਿਸ ਤਰੀਕੇ ਨਾਲ ਨੌਜਵਾਨ ਸਾਰੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਵੋਟਾਂ ਪਾਉਣ ਦੀ ਪਲੈਨਿੰਗ ਕਰਦੇ ਆ, ਕੀ ਕੀ ਮੁੱਦੇ ਹੋਰ ਰੱਖੋਗੇ?
ਵੇਖੋ ਸਰ, ਸ਼ਰੇਆਮ ਨਸ਼ਾ ਹੋਇਆ ਪਿਆ ਵਾ ਇੱਥੇ, ਲੋਕੀ ਗਲੀਆਂ 'ਚ ਨਸ਼ੇ ਕਰ ਕਰ ਡਿੱਗੀ ਜਾਂਦੇ ਆ ਹੈਂ, ਤੇ ਸ਼ਰੇਆਮ ਗੋਲੀਆਂ ਵਿਕਦੀਆਂ ਵਾ, ਪ੍ਰੈਗਾ ਵਿਕਦੇ, ਕੀ ਸਾਰਾ ਕੁਝ ਵਿਕਦਾ ਵਾ। ਤੇ ਇਹ ਤੇ ਦੱਸ ਪਾਉਣੀ ਚਾਹੀਦੀ ਇਹਨਾਂ ਨੂੰ। ਇਹ ਸਰਕਾਰ ਨੂੰ ਇੰਨਾ ਪਤਾ ਵੀ ਆ ਵੀ ਇੱਥੇ ਸਾਰਾ ਕੁਝ ਵਿਕਦਾ ਵਾ, ਤਾਂ ਵੀ ਕੋਈ ਨਹੀਂ ਹੈਗਾ, ਕੋਈ ਕਿਸੇ ਨੂੰ ਨਹੀਂ ਕੁਝ ਵੀ ਹੈਗਾ। ਆਉਂਦੀ ਪੁਲਿਸ, ਪੈਸੇ ਲੈ ਲੈਂਦੀ ਆ, ਚੱਲ ਜਾਂਦੀ ਆ, ਬਸ ਇਹੋ ਕੰਮ ਆ। ਸ਼ਰੇਆਮ ਚਿੱਟਾ ਵਿਕਣ ਡਿਆ ਵਾ, ਵੇਖੋ ਗਲੀਆਂ 'ਚ ਜਾ ਕੇ ਵੇਖੋ ਸਹੀ ਤੁਸੀਂ, ਸ਼ਰੇਆਮ ਚਿੱਟਾ ਵਿਕਦਾ, ਆਉਂਦੀ ਪੁਲਿਸ, ਬਸ ਪੈਸੇ ਲੈ ਕੇ ਬਸ ਕੰਮ ਖਤਮ। ਉਸ ਤੋਂ ਬਾਅਦ ਜੇਲ੍ਹ ਕਰਾਉਂਦੇ ਵੀ ਆ, ਪਰ ਇਹ ਨਹੀਂ, ਬਸ 10 ਕੁ ਦਿਨ ਰੱਖਿਆ ਤੇ ਛੱਡਤਾ। ਹੁਣ ਵੇਖੋ ਤੁਸੀਂ ਜਾ ਕੇ ਵੇਖੋ ਸਹੀ, ਗਲੀਆਂ 'ਚ ਜਾ ਕੇ ਵੇਖੋ ਕਿੱਦਾਂ ਨਸ਼ੇ ਤੇ ਲੋਕੀ ਸ਼ਿਕਾਰ ਹੋਏ ਪਏ ਆ।
ਪਰ ਹੁਣ ਇਹ ਮੁੱਦੇ ਸਾਹਮਣੇ ਰੱਖੋਗੇ, ਹੋਰ ਮੁੱਦੇ ਕਿਹੜੇ ਰੱਖੋਗੇ? ਨਸ਼ੇ ਦਾ ਤਾਂ ਮੁੱਦਾ ਹੋ ਗਿਆ, ਹੋਰ ਮੁੱਦੇ ਕਿਹੜੇ ਰੱਖੋਗੇ?
ਹੋਰ ਸਾਰੇ ਮੁੱਦੇ ਇਹੋ ਹੀ ਆ ਵੀ ਜਿੱਦਾਂ ਮੰਨ ਲਓ ਹੁਣ ਬੇਰੁਜ਼ਗਾਰੀ ਬੜੀ ਆ, ਬਹੁਤ ਜ਼ਿਆਦਾ ਬੇਰੁਜ਼ਗਾਰੀ ਆ ਇੱਥੇ। ਜਿੱਦਾਂ ਸ਼ਰੇਆਮ ਇੱਥੇ ਮੁੰਡੇ ਹੁਣ ਜਿਹੜੇ ਲਾਉਂਦੇ ਆ ਹਨਾ, ਠੀਕ ਹੈ, ਏਦਾਂ ਹਨਾ, ਤੇ ਆਪਾਂ ਨੂੰ ਇਹੋ ਹੀ ਆ ਵੀ ਆਪਾਂ ਨੂੰ ਬੇਰੁਜ਼ਗਾਰੀ ਦੂਰ ਕਰਨੀ, ਬਸ ਬੇਰੁਜ਼ਗਾਰੀ ਦੂਰ ਕਰੋ ਵੀ ਆਪਾਂ ਬਾਹਰ ਨਾ ਜਾਈਏ, ਇੱਥੇ ਨੌਕਰੀਆਂ ਦੇਣ।
ਠੀਕ ਹੈ। ਤੁਸੀਂ ਵੇਖ ਰਹੇ ਹੋ ਕਿ ਵੱਖ-ਵੱਖ ਸਟੂਡੈਂਟ ਨਾਲ ਗੱਲ ਕਰ ਰਹੇ ਆ ਤੇ ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਹੈ ਕਿ ਇੱਥੇ ਜਿਹੜੀਆਂ ਵਧੀਆ ਨੌਕਰੀਆਂ ਮਿਲਣ, ਜੇ ਪੰਜਾਬ ਦੇ ਵਿੱਚੋਂ ਜਿਹੜੇ ਨਸ਼ੇ ਖਤਮ ਕੀਤੇ ਜਾਣ। ਜਿਸ ਤਰੀਕੇ ਨਾਲ ਵੀਰ ਨੇ ਦੱਸਿਆ ਕਿ ਇੱਥੇ ਗਲੀਆਂ ਦੇ ਵਿੱਚ ਸ਼ਰੇਆਮ ਨਸ਼ੇ ਵਿਕਦੇ ਨੇ। ਸਾਡੇ ਨਾਲ ਇੱਥੇ ਹੋਰ ਵੀ ਸਟੂਡੈਂਟ ਟੀਚਰ ਵੀ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਨਾਂ ਹੈ ਤੁਹਾਡਾ?
ਮਨਪ੍ਰੀਤ ਹੈ।
ਮਨਪ੍ਰੀਤ ਜੀ, ਤੁਸੀਂ ਪਹਿਲੀ ਵਾਰੀ ਵੋਟ ਪਾਉਣੀ ਹੈ?
ਹਾਂਜੀ, ਫਸਟ ਟਾਈਮ ਪਾਣੀ ਆ।
ਠੀਕ ਹੈ। ਦੇਖੋ, ਤੁਸੀਂ ਵੋਟ ਪਾਉਂਦਾ ਦੇਖਦੇ ਆਏ ਹੋਣੇ ਫਾਦਰ ਸਾਹਿਬ ਨੂੰ, ਮੰਮਾ ਨੂੰ, ਪਰ ਇਸ ਵਾਰ ਕਿਹੜੇ ਮਨਸੂਬੇ ਰੱਖੇ ਨੇ, ਕਿਹੜੇ ਮੁੱਦੇ ਰੱਖੇ ਨੇ ਜਿਹਨੂੰ ਵੇਖ ਕੇ ਵੋਟ ਪਾਓਗੇ?
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਲਾਈਕ ਜਿੱਦਾਂ ਗਵਰਨਮੈਂਟ ਜੌਬ ਓਪਰਚੁਨਿਟੀਜ਼ ਹੋਣੀਆਂ ਚਾਹੀਦੀਆਂ, ਐਂਡ the thing is ਜਿੱਦਾਂ ਆਪਾਂ ਪ੍ਰਾਈਵੇਟ ਜੌਬ ਕਰਨ ਦੇ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ, ਜਸਟ ਆਪਾਂ ਆਪਣੇ ਲਾਈਕ ਫਿਊਚਰ ਨਹੀਂ ਇਹਦੇ ਵਿੱਚ ਡਿਸਾਈਡ ਹੋ ਰਿਹਾ। ਸੋ ਗਵਰਨਮੈਂਟ ਜੌਬਸ ਦੀਆਂ ਫੈਸਿਲਿਟੀਜ਼ ਹਰ ਇੱਕ ਸਟੂਡੈਂਟ ਨੂੰ ਹੋਣੀਆਂ ਚਾਹੀਦੀਆਂ।
ਪਰ ਹੁਣ ਤੁਸੀਂ ਸਰਕਾਰ ਬਣਾਉਣੀ ਆ ਤੁਸੀਂ, ਕਿਉਂਕਿ ਦੇਖੋ ਦੇਖਿਆ ਪਹਿਲਾਂ ਕਦੀ ਕਾਂਗਰਸ ਬਣ ਜਾਂਦੀ ਹੈ, ਕਦੀ ਬੀਜੇਪੀ ਬਣ ਜਾਂਦੀ ਹੈ, ਪਰ ਹੁਣ ਤੁਹਾਡੇ ਕੋਲ ਆ, ਤੁਸੀਂ ਕਿਹੜੀ ਸਰਕਾਰ ਬਣਾਉਣੀ ਆ ਤੇ ਕਿਹੜੇ ਮੁੱਦੇ ਰੱਖਣੇ, ਹੋਰ ਵੀ ਕਿਹੜੇ ਮੁੱਦੇ ਸਾਹਮਣੇ ਰੱਖਣੇ ਆ? ਕਿਉਂਕਿ ਪੂਰੇ ਪੰਜਾਬ 'ਚ ਤੁਸੀਂ ਰਹਿੰਦੇ ਹੋ, ਪੰਜਾਬ ਦੇ ਮੁੱਦੇ ਤੁਸੀਂ ਰੋਜ਼ ਦੇਖਦੇ ਹੋ।
ਰਿਹਾਈ ਹੋਣੀ ਚਾਹੀਦੀ ਆ ਪਹਿਲਾਂ ਤਾਂ, ਜਿਹੜੇ ਸਾਡੇ ਸਿੱਖ ਆ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਨਸ਼ੇ ਬੰਦ ਹੋਣੇ ਚਾਹੀਦੇ ਆ, ਕਿਉਂਕਿ ਜਦੋਂ ਕੋਈ ਵੋਟਾਂ ਹੁੰਦੀਆਂ ਨਾ ਉਦੋਂ ਨਸ਼ੇ ਬੰਦ ਕਰ ਦਿੰਦੇ ਆ, ਪਰ ਵੋਟਾਂ ਤੋਂ ਬਾਅਦ ਨਸ਼ੇ ਫੇਰ ਸਟਾਰਟ ਕਰ ਦਿੰਦੇ ਆ। ਐਂਡ ਜਿਹੜੇ ਗਰੀਬ ਲੋਕ ਆ ਉਹ ਮੈਡੀਸਨ ਵੀ ਖਰੀਦ ਨਹੀਂ ਸਕਦੇ, ਤੇ ਮੈਡੀਸਨ ਸਸਤੀ ਹੋਣੀ ਚਾਹੀਦੀ।
ਠੀਕ ਹੈ, ਹੋਰ ਹੋਰ ਕਿਹੜੇ ਮੁੱਦੇ ਰੱਖੋਗੇ? ਕਿਉਂਕਿ ਚਲੋ ਇਹ ਤਾਂ ਆਮ ਆਮ ਆਪਾਂ ਮੁੱਦਾ ਰੱਖਿਆ, ਹੋਰ ਤੁਸੀਂ ਦੇਖੋ, ਤੁਸੀਂ ਪੜ੍ਹਾ ਰਹੇ ਹੋ, ਟੀਚਰ ਹੋ ਇਸ ਵੇਲੇ ਤੁਸੀਂ, ਕਾਫੀ ਤੁਹਾਡੀਆਂ ਵੀ ਜ਼ਰੂਰਤਾਂ ਹੁੰਦੀਆਂ ਨੇ, ਕਾਫੀ ਸੋਚ ਸਮਝ ਕੇ ਪਾਉਂਦੇ ਹੋ। ਤੁਸੀਂ ਪਹਿਲੀ ਵਾਰੀ ਵੋਟ ਪਾ ਰਹੇ ਹੋ?
ਨਹੀਂ, ਮੈਂ ਫਸਟ ਟਾਈਮ, ਸੈਕਿੰਡ ਟਾਈਮ ਪਾਉਣ ਲੱਗੀ ਆ। ਮੈਂ ਪਹਿਲਾਂ ਵੀ ਪਾਈ ਸੀ, ਹੁਣ ਪਰ ਸੋਚ ਸਮਝ ਕੇ ਪਾਉਂਗੀ।
ਠੀਕ
ਜਿਹੜੀ ਸਰਕਾਰ ਜੌਬਸ ਵਗੈਰਾ ਪ੍ਰੋਵਾਈਡ ਕਰੂਗੀ ਉਹਨਾਂ ਨੂੰ, ਨਸ਼ੇ ਸਪੈਸ਼ਲੀ ਫਸਟ ਨਸ਼ੇ ਬੰਦ ਕਰਾਊਗੀ ਉਹਨਾਂ ਨੂੰ।
ਠੀਕ ਹੈ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਸੀਂ ਵੀ ਇੱਥੇ ਟੀਚਰ ਹੋ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਲੰਮਾ ਸਮਾਂ ਆਪਾਂ ਵੋਟ ਪਾਉਂਦੇ ਆ ਰਹੇ ਹਾਂ, ਤੁਸੀਂ ਪਹਿਲੀ ਵਾਰ ਵੋਟ ਪਾ ਰਹੇ ਹੋ?
ਹਾਂਜੀ, ਮੈਂ ਪਹਿਲੀ ਵਾਰ ਵੋਟ ਪਾ ਰਹੀ ਹਾਂ। ਪਹਿਲਾਂ ਵੀ ਬਹੁਤ ਪ੍ਰੋਬਲਮਸ ਆ ਰਹੀਆਂ ਸੀਗੀਆਂ, ਜਿਵੇਂ ਅਨਐਮਪਲੋਇਮੈਂਟ ਤਾਂ ਮੇਨ ਆ ਕਿ ਕਿਸੇ ਨੂੰ ਜੌਬਸ ਤਾਂ ਮਿਲਦੀਆਂ ਨਹੀਂ, ਜੇ ਮਿਲ ਵੀ ਜਾਂਦੀਆਂ ਬਹੁਤ ਘੱਟ ਸੈਲਰੀ ਦੀਆਂ ਆ। ਪਹਿਲਾਂ ਜਿਹੜੀਆਂ ਜੌਬਸ ਮਿਲਦੀਆਂ ਸੀਗੀਆਂ ਈਜ਼ੀਲੀ ਮਿਲ ਜਾਂਦੀ ਹੈ, ਬਟ ਹੁਣ ਜਿਵੇਂ ਜਨਸੰਖਿਆ ਵੱਧਦੀ ਜਾ ਰਹੀ ਆ, ਪੜ੍ਹੇ ਲਿਖੇ ਲੋਕ ਜ਼ਿਆਦਾ ਹੁੰਦੇ ਜਾ ਰਹੇ ਆ। ਸੈਕੰਡਲੀ, ਜਿਵੇਂ ਹੁਣ ਨਸ਼ਿਆਂ ਦੀਆਂ ਸ਼ਾਪਸ ਆ, ਜਿਵੇਂ ਡਰੱਗਸ ਦੀ ਗੱਲ ਕਰੀਏ ਜਾਂ
ਉਹ ਸ਼ਰਾਬਾਂ ਦੀ ਗੱਲ ਕਰੀਏ, ਉਹ ਦੁਕਾਨਾਂ ਰਾਤੀ 12-1 ਵਜੇ ਤੱਕ ਖੁੱਲੀਆਂ ਹੁੰਦੀਆਂ। ਦਵਾਈਆਂ ਦੀ ਗੱਲ ਕਰੋ, 24/7 ਇੱਥੇ ਕੋਈ ਅਵੇਲੇਬਿਲਿਟੀ ਨਹੀਂ ਹੈਗੀ। ਅਦਰ ਥਿੰਗ is ਕਿ ਜਿਵੇਂ ਇੱਥੇ ਬੱਚੇ ਆ ਪੜ੍ਹਨ ਆਉਂਦੇ ਆ, ਹਾਲਾਂਕਿ ਇੱਥੇ ਮੈਂ ਟੀਚਰ ਆ, ਬਟ ਮੈਂ ਵੀ ਹੈ ਕਿਤੇ ਨਾ ਕਿਤੇ ਸਾਡਾ ਵੀ ਸਕੋਪ ਆ, ਕਿਤੇ ਨਾ ਕਿਤੇ ਆਪਾਂ ਬਾਹਰ ਜਾਈਏ ਜਾਂ ਸਰਕਾਰੀ ਨੌਕਰੀ ਮਿਲੇ, because ਜਿੰਨੀ ਕਿਤੇ ਸੈਲਰੀ ਮਿਲਦੀ ਆ ਇੰਡੀਆ ਦੇ ਵਿੱਚ ਜਾਂ ਆਪਾਂ ਕਹੀਏ ਪੰਜਾਬ ਦੇ ਵਿੱਚ, ਉਹ ਸਫੀਸ਼ੀਐਂਟ ਨਹੀਂ ਹੈਗੀ ਅਗਲੇ ਟਾਈਮ ਦੇ ਲਈ, because ਮਹਿੰਗਾਈ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਆ, ਆਪਣੀਆਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੋ ਰਹੀਆਂ।
ਪਰ ਹੁਣ ਕੀ ਮੁੱਦੇ ਰਹਿਣਗੇ ਹੁਣ ਜਦੋਂ ਵੋਟ ਪਾਉਣੀ ਹੈ? ਹੁਣ ਤੁਹਾਨੂੰ ਮੌਕਾ ਮਿਲ ਗਿਆ ਸਰਕਾਰ ਬਣਾਉਣ ਦਾ, ਤੁਸੀਂ ਵੋਟ ਬਣਾਉਣੀ ਹੈ, ਕਿਹੜੇ ਮੁੱਦੇ ਸਾਹਮਣੇ ਰੱਖ ਕੇ ਵੋਟ ਪਾਓਗੇ?
ਇੱਕ ਤਾਂ ਜੌਬਸ ਦੇ ਦੇਣ, ਇੱਕ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਜਿਵੇਂ ਥੋੜੀ ਬਹੁਤ ਡਿਵੈਲਪਮੈਂਟ ਤਾਂ ਹੋਈ ਆ, ਪਹਿਲਾਂ ਸੜਕਾਂ ਇੰਨੀਆਂ ਬੁਰੀਆਂ ਸੀਗੀਆਂ ਤੇ ਅੰਮ੍ਰਿਤਸਰ ਤੱਕ ਜਾਣਾ ਹੁੰਦਾ ਸੀ 25 ਕਿਲੋਮੀਟਰ ਆ ਤੇ ਮਤਲਬ 1.5-2 ਘੰਟੇ ਲੱਗ ਜਾਂਦੇ ਸੀਗੇ, ਹੁਣ 30-35 ਆ, ਬਟ ਜੇ ਅੱਗੇ ਹੋਰ ਵੀ ਮੀਨਸ ਡਿਵੈਲਪਮੈਂਟ ਹੋਊਗੀ, ਜ਼ਿਆਦਾ ਬੈਨੀਫਿਟ ਆ।
ਪਰ ਹੁਣ ਤੁਹਾਡੇ ਕੋਲ ਕੈਂਡੀਡੇਟ ਸਾਹਮਣੇ ਆ ਜਾਣੇ ਆ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਵੀ ਕੈਂਡੀਡੇਟ ਅਨਾਉਂਸ ਕਰ ਦਿੱਤਾ ਹੈ, ਤੁਸੀਂ ਕੰਮ ਕੀਤੀ, ਕੰਮ ਵਿਕਾਸ ਦੀ ਗੱਲ ਕੀਤੀ ਹੈ, ਫਿਰ ਹੁਣ ਕੈਂਡੀਡੇਟ ਕਿਹੜਾ ਚੁਣੋਗੇ?
ਕੈਂਡੀਡੇਟ ਹਲੇ ਮਤਲਬ ਸਪੈਸੀਫਿਕਲੀ ਮੈਂ ਕਿਸੇ ਦਾ ਨਾਮ ਨਹੀਂ ਲਵਾਂਗੀ, ਬਟ ਜਿਵੇਂ ਕਿ ਆ ਪਹਿਲਾਂ ਜਦੋਂ ਵੋਟਸ ਪਾਣੀਆਂ ਹੁੰਦੀਆਂ ਆ, ਉਦੋਂ ਆ ਜਾਂਦੇ ਆ ਘਰ ਦੇ ਵਿੱਚ ਹਨਾ ਦੱਸਣ। ਉਸ ਤੋਂ ਬਿਨਾਂ ਸਾਨੂੰ ਮਤਲਬ ਉਹਨਾਂ ਨੂੰ ਦੇਖਣਾ ਹੀ ਬਹੁਤ ਰੇਅਰਲੀ ਦੇਖਣਾ ਪੈਂਦਾ ਆ। ਜਿਵੇਂ ਬਾਦਲ ਹੁਣੀ ਹੋ ਗਏ, ਈਵਨ ਕਦੀ ਉਹਨਾਂ ਨੇ ਫੰਕਸ਼ਨਸ ਜਾਂ ਪ੍ਰੋਗਰਾਮ ਆ ਮੰਦਰ ਗੁਰਦੁਆਰੇ ਦੇ, ਉੱਥੇ ਹੀ ਸਿਰਫ ਪਹੁੰਚਣਾ ਆ, ਅਦਰਵਾਈਜ਼ ਉਹਨਾਂ ਨੇ ਕਿਤੇ ਵੀ ਦਿਖਾਈ ਨਹੀਂ ਦੇਣਾ ਸਾਨੂੰ।
ਠੀਕ ਹੈ, ਫਿਰ ਹੁਣ ਇਸ ਵਾਰ ਮੁੱਦੇ ਸੇਮ ਰੱਖੋਗੇ, ਇਹੀ ਵੋਟ ਪਾਣੀ ਹੈ, ਤੁਹਾਨੂੰ ਮੌਕਾ ਮਿਲ ਜਾਣਾ ਵੋਟ ਪਾਉਣ ਦਾ, ਹੁਣ ਸਰਕਾਰ ਤੁਸੀਂ ਬਣਾਉਣੀ ਹੈ, ਹੁਣ ਜਿਹੜਾ ਨੌਕਰੀ ਦੇਵੇਗਾ ਉਹਨੂੰ ਤੁਸੀਂ ਵੋਟ ਪਾਣੀ ਹੈ।
ਨੌਕਰੀਆਂ ਦੇ ਨਾਲ ਨਾਲ ਬਜ਼ੁਰਗਾਂ ਦੀ ਪੈਨਸ਼ਨ ਵੀ ਹੋਣੀ ਚਾਹੀਦੀ ਆ, ਦਵਾਈਆਂ ਵਗੈਰਾ ਵੀ ਲੇਟ ਤੱਕ ਖੁੱਲਣੀਆਂ ਚਾਹੀਦੀਆਂ, ਡਿਵੈਲਪਮੈਂਟ ਵਗੈਰਾ ਵੀ ਹੋਣੀ ਚਾਹੀਦੀ ਆ ਹੋਰ।
ਸਾਡੇ ਨਾਲ ਹੋਰ ਵੀ ਸਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਸਰ, ਲੋਕ ਸਭਾ ਦੀ ਚੋਣ ਦਾ ਇਲੈਕਸ਼ਨ ਦਾ ਜਿਸ ਤੋਂ ਦੇਖ ਰਹੇ ਹੋ ਕਿ ਬਿਗਲ ਵੱਜ ਚੁੱਕਾ ਤੇ ਪ੍ਰਚਾਰ ਵੀ ਹੋਣਾ ਸ਼ੁਰੂ ਹੋ ਗਿਆ। ਵੋਟ ਤੁਸੀਂ ਤਾਂ ਪਹਿਲੇ ਅੱਗੇ ਵੀ ਪਾਉਂਦੇ ਹੋਣੇ ਆ, ਪਰ ਹੁਣ ਕਿਹੜੇ ਮੁੱਦੇ ਰੱਖੋਗੇ ਜਿਹੜੇ ਇਸ ਵਾਰ ਵੋਟ ਪਾਉਣੀ?
ਰਾਈਟ। ਦੇਖੋ, ਮੁੱਦਾ ਬੇਸਿਕਲੀ ਆਪਾਂ ਐਜੂਕੇਸ਼ਨ ਫੀਲਡ ਨਾਲ ਜੁੜੇ ਆ, ਤਾਂ ਆਪਾਂ ਐਜੂਕੇਸ਼ਨ ਤੋਂ ਸਟਾਰਟ ਕਰ ਲਈਏ ਕਿ ਸਾਡਾ ਜੋ ਐਜੂਕੇਸ਼ਨ ਦਾ ਇੱਕ ਮਿਆਰ ਆ, ਉਹ ਆਪਾਂ ਨੂੰ ਭਲੀ ਭਾਂਤ ਪਤਾ ਹੀ ਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਜੋ ਹੈ ਸਿੱਖਿਆ ਮਿਲ ਰਹੀ ਆ, ਵੀ ਨਾਂ ਦੇ ਸਮਾਰਟ ਆ, ਸਮਾਰਟ ਨਾਂ ਲਾਤਾ ਵਾ, ਪਰ ਐਕਚੁਅਲ ਦੇ ਵਿੱਚ ਹੈ ਨਹੀਂ ਆ। ਹੁਣ ਤੁਸੀਂ ਖੁਦ ਕੋਈ ਵੀ ਵੇਖ ਲਓ ਹਨਾ। ਤੇ ਦੂਜੇ ਪਾਸੇ ਅਗਰ ਅਸੀਂ ਪ੍ਰਾਈਵੇਟ ਸਕੂਲ ਦੀ ਗੱਲ ਕਰ ਲਈਏ ਤੇ ਉਹਨਾਂ ਦੀ ਫੀਸ ਹੀ ਇੰਨੀ ਕੁ ਜ਼ਿਆਦਾ ਆ ਕਿ ਇੱਕ ਐਵਰੇਜ ਜਾਂ ਮੀਡੀਓਕਰ ਲੈਵਲ ਦਾ ਬੰਦਾ ਜਿਹੜਾ ਵਾ, ਉਹਨੂੰ ਅਫੋਰਡ ਹੀ ਨਹੀਂ ਕਰ ਸਕਦਾ। ਤੇ ਸਰਕਾਰ ਨੂੰ ਥੋੜਾ ਜਿਹੜੀ ਵੀ ਆਵੇ, ਉਹਨੂੰ ਇਸ ਮੁੱਦੇ ਤੇ ਵੀ ਧਿਆਨ ਦੇਣਾ ਚਾਹੀਦਾ ਵੀ ਜਾਂ ਤੇ ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ ਨੂੰ ਥੋੜੀ ਨੱਥ ਪਾਈ ਜਾਵੇ ਕਿ ਜਿਹੜੀਆਂ ਹਰ ਸਾਲ ਦੀ ਸਾਲ ਜਿਹੜੀਆਂ ਫੀਸਾਂ ਵਧਾਈ ਜਾਂਦੇ ਆ, ਵੀ ਜਿਹੜਾ ਕੋਈ ਆਮ ਪਰਸਨ ਆ, ਕੋਈ ਇੱਕ ਕਹਿ ਸਕਦੇ ਆ ਕਿ ਥੱਲੜੇ ਲੈਵਲ ਦਾ ਬੰਦਾ ਵੀ ਆ, ਵੀ ਉਹ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਸਕੇ। ਤੇ ਬਾਕੀ ਅਗਰ ਅਸੀਂ ਮੁੱਦੇ ਦੀ ਗੱਲ ਕਰੀਏ ਤਾਂ ਮੁੱਦੇ ਬਹੁਤ ਨੇ। ਰਿਸ਼ਵਤ ਦਾ ਇੱਕ ਬਹੁਤ ਵੱਡਾ ਮੁੱਦਾ ਵਾ। ਤੁਸੀਂ ਕਹਿਣ ਨੂੰ ਤੇ ਸਾਰੇ ਕਹਿੰਦੇ ਆ ਕਿ ਠੀਕ ਹੈ ਜੀ, ਰਿਸ਼ਵਤ ਬੰਦ ਕਰਤੀ ਜਿਹੜੀ ਸਰਕਾਰ ਆਉਂਦੀ ਆ, ਪਰ ਤੁਸੀਂ ਕੋਈ ਵੀ ਸਰਕਾਰੀ ਵਿਭਾਗ ਖੁਦ ਜਾ ਕੇ ਵੇਖੋ ਕਿ ਰਿਸ਼ਵਤ ਮੰਗਣ ਦਾ ਕੰਮ ਨਹੀਂ ਹੋਣਾ। ਸਾਡੀ ਖੁਦ ਹੀ ਆ ਕਿ ਸਾਡਾ ਲਾਇਸੈਂਸ ਅਪਲਾਈ ਹੋਣਾ ਸੀ ਤੇ ਭਾਜੀ ਸਾਲ ਲੱਗ ਗਿਆ ਇੱਕ ਪੂਰਾ, ਤੇ ਪੈਸੇ ਦਿੰਦੇ ਆ ਤੇ ਫਿਰ ਉਸੇ ਵੇਲੇ ਹੁੰਦਾ ਸੀ, ਪੈਸੇ ਨਹੀਂ ਦਿੱਤੇ ਤੇ ਸਾਨੂੰ ਸਾਲ ਲੱਗ ਗਿਆ, ਕਦੀ ਆਹ ਫੇਰਾ ਮਰਾਤਾ, ਤੁਹਾਡਾ ਨਹੀਂ ਪੂਰਾ, ਤੁਹਾਡਾ ਨਹੀਂ ਪੂਰਾ। ਸੋ ਕਾਫੀ ਮੁੱਦੇ ਨੇ, ਸਰਕਾਰ ਨੂੰ ਜੇ ਗੱਲ ਕਰਨ ਲੱਗੀ ਤੇ ਫਿਰ ਮੁੱਕਣੀ ਨਹੀਂ ਆਪਣੀ, ਹੈ ਨਾ।
ਪਰ ਜਿਸ ਤਰੀਕੇ ਨਾਲ ਆਪਾਂ ਵੇਖਿਆ ਕਿ ਮੋਦੀ ਦੀ ਸਰਕਾਰ, ਲੰਮੇ ਸਮਾਂ ਉਹਨਾਂ ਨੇ ਰਾਜ ਕੀਤਾ ਮੋਦੀ ਸਾਹਿਬ ਨੇ, ਹੁਣ ਵੀ ਮੇਰਾ ਮਤਲਬ ਫੇਰ ਹੁਣ ਇਸ ਵੇਲੇ ਇੱਕ ਪਾਸੇ ਮੋਦੀ ਸਰਕਾਰ ਹੈ ਤੇ ਇੱਕ ਪਾਸੇ ਅਲਾਈਅੰਸ ਹੈ, ਇੰਡੀਅਨ ਅਲਾਈਅੰਸ ਚੱਲ ਰਿਹਾ। ਹੁਣ ਇਸ ਵਾਰ ਫਿਰ ਚੁਣੌਤੀ ਵੱਡੀ ਹੋ ਜਾਣੀ ਆ ਸੋਚਣ ਵਾਸਤੇ, ਪਰ ਫਿਰ ਵੀ ਮੁੱਦੇ ਤਾਂ ਰੱਖੇ ਹੋਗੇ ਨੇ ਸਾਹਮਣੇ, ਜਦੋਂ ਕੋਈ ਵੋਟ ਪ੍ਰਚਾਰ ਕਰਨਾ ਹੋਊਗਾ ਉਹਦੇ ਅਗਾੜੀ ਮੁੱਦੇ ਰੱਖੋਗੇ ਵੀ ਇਹ ਮੁੱਦਿਆਂ ਤੇ ਹੋਣੀ ਚਾਹੀਦੀ, ਨਸ਼ਿਆਂ ਤੇ ਗੱਲ ਹੋਣੀ ਚਾਹੀਦੀ ਹੈ। ਜਿਸ ਤਰੀਕੇ ਨਾਲ ਆਪਾਂ ਬੱਚਿਆਂ ਨਾਲ ਗੱਲ ਕਰ ਰਹੇ ਹਾਂ, ਬੱਚੇ ਜ਼ਿਆਦਾਤਰ ਕਹਿੰਦੇ ਕਿ ਸਾਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ।
ਬਿਲਕੁਲ, ਇੰਪਲੋਇਮੈਂਟ ਦਾ ਮੁੱਦਾ ਇੱਕ ਬਹੁਤ ਵੱਡਾ ਮੁੱਦਾ ਵਾ। ਦੇਖੋ ਜੀ, ਜਿੰਨੇ ਬੱਚੇ ਸਾਡਾ ਆਇਲਸ ਇੰਸਟੀਚਿਊਟ ਆ, ਬੱਚੇ ਆਇਲਸ ਕਰਨ ਕਿਉਂ ਰਹੇ ਆ? ਬੇਸਿਕਲੀ ਇਹ ਹੈ ਕਿ ਇੱਥੇ ਇੰਪਲੋਇਮੈਂਟ ਨਹੀਂ ਹੈਗਾ, ਨੌਕਰੀ ਨਹੀਂ ਹੈਗੀ। ਅਗਰ ਕੋਈ ਇੱਕ ਬੱਚਾ ਪੜ੍ਹ ਵੀ ਲੈਂਦਾ ਵਾ, ਮਾਸਟਰਸ ਕਰ ਲਈਆਂ, ਡਬਲ ਤੱਕ ਕਰ ਲਈ ਆ, ਤਾਂ ਨੌਕਰੀ ਮਿਲਣੀ 10,000 ਦੀ। ਹੁਣ ਦੱਸੋ ਵੀ ਉਹਨਾਂ ਲੱਖਾਂ ਰੁਪਏ ਪੜ੍ਹਾਈ ਦੇ ਲਾਤੇ ਆ ਤਾਂ 10,000 ਦੀ ਨੌਕਰੀ ਬਦਲੇ ਥੋੜਾ ਉਹਨੇ ਲਾਇਆ ਤੇ ਨਹੀਂ ਮਿਲਦੀ। ਇਹੀ ਕਾਰਨ ਹੈ ਕਿ ਜਿਹਦੇ ਕਰਕੇ ਉਹ ਬਾਹਰ ਨੂੰ ਮੂਵ ਹੋ ਰਹੇ ਆ, ਆਇਲਸ ਕਰਦੇ ਆ ਤੇ ਬਾਹਰ ਜਾ ਕੇ ਵਿਦੇਸ਼ ਦੇ ਵਿੱਚ ਸੈੱਟ ਹੋਈ ਜਾ ਰਹੇ ਆ। ਸੋ ਇੱਕ ਮਾਈਗ੍ਰੇਸ਼ਨ ਬੜਾ ਵੱਡਾ ਮੁੱਦਾ ਵਾ, ਜਿਹਨੂੰ ਰੋਕਣ ਵਾਸਤੇ ਇੱਥੇ ਇੰਪਲੋਇਮੈਂਟ ਦੇਣਾ ਬਹੁਤ ਜ਼ਰੂਰੀ ਹੈ।
ਠੀਕ ਹੈ, ਲਗਾਤਾਰ ਤੁਹਾਨੂੰ ਅਸੀਂ ਮਿਲਾ ਰਹੇ ਸੀ ਸਟੂਡੈਂਟ ਦੇ ਨਾਲ ਅਤੇ ਟੀਚਰਾਂ ਦੇ ਨਾਲ। ਜਿਸ ਤਰੀਕੇ ਨਾਲ ਆਪਾਂ ਲੋਕ ਸਭਾ ਦੀ ਇਲੈਕਸ਼ਨਸ ਨੂੰ ਲੈ ਕੇ ਗੱਲ ਕਰ ਰਹੇ ਸੀ ਕਿ ਬੱਚੇ ਕਿਸ ਤਰੀਕੇ ਨਾਲ ਵੇਖਦੇ ਨੇ ਇਲੈਕਸ਼ਨ ਨੂੰ ਲੈ ਕੇ, ਪਰ ਕਿਤੇ ਨਾ ਕਿਤੇ ਜਿਹੜੀ ਗੱਲ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਸਰਕਾਰਾਂ ਬਣਾਵਾਂਗੇ, ਪਹਿਲੀ ਵਾਰੀ ਅਸੀਂ ਵੋਟ ਪਾਉਣੀ ਆ, ਪਰ ਅਸੀਂ ਮੁੱਦੇ ਰੱਖਾਂਗੇ ਸਾਹਮਣੇ ਸਰਕਾਰ ਦੇ ਕਿ ਜਿਹੜੀਆਂ ਸਾਨੂੰ ਨੌਕਰੀਆਂ ਦੇਵੇ, ਜਿਹੜਾ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵੇ ਅਤੇ ਕਿਤੇ ਨਾ ਕਿਤੇ ਨਸ਼ਿਆਂ ਤੋਂ ਜਿਹੜਾ ਪੰਜਾਬ ਨੂੰ ਮੁਕਤ ਕਰੇ, ਉਸ ਤਰੀਕੇ ਨਾਲ ਵੇਖ ਕੇ ਹੀ ਵੋਟ ਜਿਹੜੀ ਪਾਈ ਜਾਊਗੀ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। Ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।